ਸਰਦਾਰ ਹਮੀਰ ਸਿੰਘ ਜੀ, ਜੋ ਰਾਤ ਭਰ ਸਥਿਤੀ ਰਹੀ ਆ, ਇੱਕ ਪਾਸੇ ਮਿਸ਼ਨ ਸੰਦੂਰ, ਆਪਰੇਸ਼ਨ ਸੰਦੂਰ ਕਹਿੰਦੇ ਜਾਰੀ ਆ, ਦੂਸਰੇ ਪਾਸੇ ਐਲ ਓ ਸੀ ਦੇ ਉੱਤੇ ਵੀ, ਬਾਰਡਰ ਦੇ ਉੱਤੇ ਵੀ ਉਧਰੋਂ ਗ੍ਰਨੇਡ, ਉਧਰੋਂ ਰਾਕਟ, ਉਧਰੋਂ ਮਿਜ਼ਾਈਲਾਂ ਤੇ ਗੋਲੀਬਾਰੀ, ਤੇ ਇਸ ਸਭ ਦੇ ਦਰਮਿਆਨ ਲਗਭਗ ਅੱਧੇ ਤੋਂ ਜ਼ਿਆਦਾ ਭਾਰਤ ਦੇ ਵਿੱਚ ਬਲੈਕ ਆਊਟ, ਪੰਜਾਬ ਤਾਂ ਲਗਭਗ ਸਾਰਾ, ਚੰਡੀਗੜ੍ਹ, ਹਿਮਾਚਲ, ਰਾਜਸਥਾਨ ਬਾਰਡਰ ਨਾਲ ਲੱਗਦਾ ਖੇਤਰ ਸਾਰਾ ਬਲੈਕ ਆਊਟ। ਸੋ ਕਿਵੇਂ ਕੱਲ੍ਹ ਦੀ ਰਾਤ ਜਿਹੜੀ ਬੀਤੀ ਹੈ, ਉਹ ਕੀ ਕਹਿਰ ਦੀ ਰਾਤ ਸੀ ਜਾਂ ਅਗਲੀਆਂ ਰਾਤਾਂ ਹੋਰ ਇਹਦੇ ਨਾਲੋਂ ਵੀ ਭਿਆਨਕ ਹੋ ਸਕਦੀਆਂ?
ਇਹ ਰਾਤ ਅਸਲ ਦੇ ਵਿੱਚ ਇਹ ਸਾਬਤ ਕਰਦੀ ਹੈ ਕਿ ਜਿਹੜਾ ਜੰਗ ਕੇ ਜਿਹੜਾ ਲਿਮਟਡ ਸੀਗਾ ਕਿ ਜਿਹੜਾ ਅੱਤਵਾਦੀ ਠਿਕਾਣਿਆਂ ਤੇ ਹਮਲਾ ਕੀਤਾ ਉੱਥੇ ਤੱਕ ਹੀ ਮੁੱਕ ਜੇ, ਉੱਥੇ ਤੱਕ ਹੀ ਸੀਮਤ ਹੋ ਜੇ, ਉਦੋਂ ਅੱਗੇ ਵੱਧ ਗਈ ਹੈ। ਇਹ ਚਿੰਤਾ ਦਾ ਵਿਸ਼ਾ ਲਗਭਗ ਲੱਗ ਰਿਹਾ। ਉਹਦਾ ਕਾਰਨ ਹੈ ਹੁਣ ਹੁਣ ਤਾਂ ਜਿਹੜੀ ਸਾਰੀ ਬੰਬਾਰਡਮੈਂਟ ਹੋਈ ਹੈ ਮਿਜ਼ਾਈਲਾਂ ਦੀ, ਡਰੋਨ ਨਾਲ ਸਿੱਟੇ ਗੋਲਿਆਂ ਦੀ, ਜਾਂ ਐਲ ਓ ਸੀ ਦੇ ਨੇੜੇ ਜਿਹੜੇ ਤੇ ਉਹਦੇ ਜਿਹੜੀ ਗੋਲਾਬਾਰੀ ਹੋ ਰਹੀ ਹੈ, ਫਾਇਰਿੰਗ ਹੋ ਰਹੀ ਹੈ, ਇਹ ਸਾਰੀ ਤਾਂ ਜਾਂ ਮਿਲਟਰੀ ਤੋਂ ਕੈਂਪਾਂ ਨੂੰ ਟਾਰਗੇਟ ਕਰਕੇ ਹੋ ਰਹੀ ਹੈ ਜਾਂ ਸਿਵਲੀਅਨਾਂ ਨੂੰ ਵੀ ਈਵਨ ਵਿੱਚ ਉਹਦੇ ਵਿੱਚ ਲਿਆ ਹੀ ਜਾਂਦਾ। ਸਿਵਲੀਅਨ ਤਾਂ ਆ ਹੀ ਜਾਂਦੇ ਨੇ, ਜੇ ਤੁਸੀਂ ਮਿਲਟਰੀ ਕੈਂਪ ਤੇ ਵੀ ਜਾਂਦੇ ਹੋ ਉੱਥੇ ਵੀ ਬਥੇਰੇ ਲੋਕ ਆਲੇ ਦੁਆਲੇ ਫਿਰਦੇ ਹੁੰਦੇ ਨੇ। ਇਹਦਾ ਮਤਲਬ ਲੜਾਈ ਦਾ ਅਗਲਾ ਸਟੈਪ ਸ਼ੁਰੂ ਹੋ ਗਿਆ, ਜਿਹਨੂੰ ਤੁਸੀਂ ਕਹਿੰਦੇ ਹੋ ਕਹਿੰਦੇ ਹੋ ਨਾ ਇੱਕ ਵਾਰ ਨਹੀਂ ਹੁੰਦੀ। ਵਾਰ ਤਾਂ ਉਹਨੂੰ ਕਹਿੰਦੇ ਨੇ ਜੀ ਜਦੋਂ ਆਪਸ ਦੇ ਵਿੱਚ ਮਤਲਬ ਲੜਾਈ ਦੋਨੇ ਤਰ੍ਹਾਂ ਸ਼ੁਰੂ ਕਰ ਦੇਣ, ਉਹ ਵੀ ਮਿਲਟਰੀ ਕੈਂਪਾਂ ਤੇ। ਤੇ ਹੁਣ ਮਿਲਟਰੀ ਕੈਂਪਾਂ ਤੇ ਸਟਾਰਟ ਹੋ ਗਿਆ ਕੰਮ। ਤੇ ਜਿਹੜਾ ਇਹ ਕਿਹਾ ਜਾ ਰਿਹਾ ਸੀਗਾ ਕਿ ਜੇ india ਅੱਗੇ ਨਹੀਂ ਤੋਰੂਗਾ ਤਾਂ ਅਸੀਂ ਹਟ ਜਾਂਦੇ ਹਾਂ, ਜੇਕਰ ਭਾਰਤ ਕਹਿ ਰਿਹਾ ਸੀ ਜੇ ਪਾਕਿਸਤਾਨ ਅੱਗੇ ਨਹੀਂ ਵਧਾਊਗਾ ਤਾਂ ਅਸੀਂ ਹਟ ਜਾਂਦੇ ਹਾਂ। ਹੁਣ ਉਹ ਅਸੀਂ ਹਟ ਜਾਂਦੇ ਵਾਲਾ ਕੰਮ ਅਜੇ ਬਿਆਨਬਾਜ਼ੀ 'ਚ ਤਾਂ ਚੱਲਦਾ, ਮਤਲਬ ਅੱਜ ਵੀ ਸਾਡੇ ਵਿਦੇਸ਼ ਮੰਤਰੀ ਨੇ ਭਾਰਤ ਦੇ ਨੇ ਕਿਹਾ ਕਿ ਜੇਕਰ ਇਹ ਹੁਣ ਪਾਕਿਸਤਾਨ ਤੇ ਨਿਰਭਰ ਹੈ, ਜੇਕਰ ਉਹ ਪਿੱਛੇ ਹਟ ਜੇ, ਅੱਗੇ ਅਟੈਕ ਨਾ ਕਰੇ ਤਾਂ ਅਸੀਂ ਨਹੀਂ ਕਰਾਂਗੇ। ਤੇ ਉਧਰ ਉਹ ਕਹਿੰਦੇ ਨੇ ਵੀ ਜਦੋਂ ਤੁਸੀਂ ਸਾਡੇ ਤੇ ਇੰਨੇ ਅਟੈਕ ਕੀਤੇ, ਆਲੇ ਦੁਆਲੇ ਹੋਰ ਥਾਵਾਂ ਤੇ ਕੀਤੇ, ਤੇ ਅਸੀਂ ਵੀ ਕਰਾਂਗੇ। ਹੁਣ ਉਧਰ ਨੂੰ ਅੱਗੇ ਨੂੰ ਵੱਧ ਗਈ ਗੱਲ। ਰਾਤ ਦਾ ਜਿਹੜਾ ਸੀਗਾ ਖਾਸ ਤੌਰ ਤੇ ਟਾਰਗੇਟ ਕਰਕੇ ਪੰਦਰਾਂ ਤਾਂ ਵੱਡੀਆਂ ਥਾਵਾਂ ਜਿਹੜੀਆਂ ਪਹਿਲਾਂ ਤੋਂ ਵੀ ਕੱਲ੍ਹ ਰਾਤ ਤੋਂ ਲੈ ਕੇ ਅੱਗੇ ਤੱਕ ਸੀਗੀਆਂ, ਜਿਹੜੀਆਂ ਜੰਮੂ ਦੀਆਂ ਤੇ ਆ ਪੰਜਾਬ ਦੇ ਕਈ ਵੱਡੇ ਸ਼ਹਿਰ ਜਿਵੇਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਆਦਿ ਦਾ ਜਿਹੜਾ ਜਲੰਧਰ ਦੇ ਨੇੜੇ ਦਾ ਸਵਾਲ ਹੈ, ਜਾਂ ਈਵਨ ਮੋਹਾਲੀ ਏਅਰਪੋਰਟ ਦਾ ਵੀ ਗੱਲ ਸੀ ਕਿ ਉਹ ਵੀ ਟਾਰਗੇਟ ਕੀਤਾ ਗਿਆ। ਹੁਣ ਰਾਤ ਇਹ ਗੱਲ ਵੱਧ ਗਈ ਜੈਸਲਮੇਰ ਤੱਕ, ਉਧਰੋਂ ਰਾਜਸਥਾਨ ਦੇ ਵਿੱਚ, ਈਵਨ ਗੁਜਰਾਤ ਦੇ ਏਰੀਏ ਤੱਕ ਵੀ, ਤੇ ਪੰਜਾਬ ਤੇ ਤਾਂ ਹੈ ਹੀ ਨੇ ਬਹੁਤ ਸਾਰੇ ਏਰੀਏ ਜਿੱਥੇ ਇਹ ਚੀਜ਼ ਇਸ ਲੈਵਲ ਦੀ ਆ ਗਈ। ਤੇ ਇਧਰੋਂ ਭਾਰਤ ਵਾਲੇ ਪਾਸੇ ਇਹ ਹੈ ਕਿ ਜਿੰਨੀਆਂ ਵੀ ਉਹਨਾਂ ਨੇ ਮਿਜ਼ਾਈਲਾਂ ਦਾਗੀਆਂ, ਅੱਠ ਮਿਜ਼ਾਈਲਾਂ ਦਾ ਜ਼ਿਕਰ ਆਉਂਦਾ ਕਿ ਉਹ ਸਾਰੀਆਂ ਦਾ ਤੋੜ ਸੀਗਾ, ਉਹ ਰਾਹ ਦੇ ਵਿੱਚ ਹੀ ਨਿਊਟਰਲਾਈਜ਼ ਕਰਤੀਆਂ। ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਲਾਹੌਰ ਤੋਂ ਉਹਨਾਂ ਦਾ ਮਤਲਬ ਕੈਂਪ ਸੀਗਾ, ਇਹ ਜਿਹੜਾ ਬੇਸ ਕੈਂਪ ਹੈ ਮਿਲਟਰੀ ਦਾ, ਡਿਫੈਂਸ ਦਾ, ਸੁਰੱਖਿਆ ਦਾ, ਉਹ ਵੀ ਨਿਊਟਰਲਾਈਜ਼ ਕਰਤਾ ਹੈ, ਉੱਥੋਂ ਹੁਣ ਨਹੀਂ ਹੋਣਗੀਆਂ।
ਡਿਫੈਂਸ ਸਿਸਟਮ।
ਔਰ ਇੱਕ ਪਾਕਿਸਤਾਨ ਦੇ ਸੱਜਣ ਵੀ ਜਿਹੜੇ ਜਾ ਰਹੇ ਸੀਗੇ ਮਤਲਬ ਕਰਾਚੀ ਤੋਂ ਇਸਲਾਮਾਬਾਦ ਏਅਰਪੋਰਟ ਤੇ, ਕਿਉਂਕਿ ਬੰਦ ਹੋ ਗਿਆ ਸਾਰਾ ਕੰਮ ਹੁਣ ਏਅਰਲਾਈਨ, ਉਹ ਵੀ ਦੱਸ ਰਹੇ ਸੀਗੇ, ਹਾਲਾਂਕਿ ਉਹ ਇੱਕ ਨੌਜਵਾਨ ਮੁੰਡਾ ਬੋਲ ਰਿਹਾ ਸੀਗਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਅਸੀਂ ਦੋਨੇ ਥਾਂ ਪਾਸਿਆਂ ਤੋਂ ਨਹੀਂ ਆ, ਪਰ ਅਸੀਂ ਹੁਣ ਰਸਤੇ 'ਚ ਰੁਕ ਗਏ, ਕਿੰਨਾ ਚਿਰ ਕਿੱਥੇ ਰੁਕੇ ਰਹਾਂਗੇ, ਬੰਬਾਰਮੈਂਟ ਹੋ ਰਹੀ ਹੈ, ਇਹਦੇ ਨਾਲ ਕਿੰਨਾ ਨੁਕਸਾਨ ਹੋਊਗਾ, ਕੀ ਹੋਏਗਾ। ਔਰ ਇਹਦਾ ਮਤਲਬ ਉਧਰ ਕਰਾਚੀ ਤੱਕ ਵੀ ਚਾਰ ਚੁਫੇਰੇ ਆਲੇ ਦੁਆਲੇ ਇਧਰੋਂ ਵੀ ਫਿਰ ਇੱਕ ਹਮਲਾ ਉਸ ਲੈਵਲ ਦੇ ਉੱਤੇ ਜਾ ਰਿਹਾ। ਹਾਲਾਂਕਿ ਪੂਰੀ ਜਾਣਕਾਰੀ ਪਾਕਿਸਤਾਨ ਵਾਲੇ ਪਾਸੇ ਤੋਂ ਇੱਧਰ ਨਹੀਂ ਆ ਰਹੀ ਪ੍ਰੋਪਰ ਤਰੀਕੇ ਦੇ ਨਾਲ, ਇੱਧਰਲੀ ਜਾਣਕਾਰੀ ਹੀ ਹਜੇ ਸਾਡੇ ਕੋਲ ਹੈ। ਇੱਕ ਤਾਂ ਇਹ ਹੈ ਕਿ ਹਮਲੇ ਵੱਧ ਗਏ, ਜਿਹੜੇ ਹਮਲੇ ਵੱਧ ਗਏ ਉਹ ਆਪਦੇ ਆਪ ਦੇ ਵਿੱਚ ਇੱਕ ਬੜਾ ਅੱਗੇ ਲੜਾਈ ਦੇ ਜਿਹਨੂੰ ਕਹਿੰਦੇ ਐਸਕੇਲੇਟ ਹੋਣ ਦਾ, ਵਿਸਤਾਰ ਲੈਣ ਦਾ ਜਾਂ ਅੱਗੇ ਦੇ ਮਾਮਲੇ ਦੇ ਵਿੱਚ ਸੰਭਾਵਨਾਵਾਂ ਬਣਦੀਆਂ ਜਾ ਰਹੀਆਂ ਨੇ, ਵੱਧਦੀਆਂ ਜਾ ਰਹੀਆਂ। ਔਰ ਇੱਕ ਮੈਂ ਫੌਜੀ ਅਫਸਰ ਦੀ ਗੱਲ ਸੁਣ ਰਿਹਾ ਸੀ, ਉਹ ਗੱਲ ਠੀਕ ਹੈ ਕਿ ਜਿਹੜੇ ਕਹਿੰਦੇ ਨੇ ਸਾਡੇ ਕੋਲ ਹੁਣ ਤਾਂ ਇੰਨੀ ਟੈਕਨੋਲੋਜੀ ਹੈ ਕਿ ਅਸੀਂ ਕਿਸੇ ਵੀ ਆਉਣ ਵਾਲੀ ਸੰਭਾਵਨਾ ਤੋਂ ਜੇ ਉਧਰੋਂ ਮਿਜ਼ਾਈਲ ਦਾਗੀ ਜਾਂਦੀ ਹੈ ਉਹਨੂੰ ਕਾਊਂਟਰ ਕਰ ਸਕਦੇ। ਪਰ ਨਾਲ ਦੀ ਨਾਲ ਜਿਹੜਾ ਇੱਕ ਇਹ ਦਲੀਲ ਹੈ ਕਿ ਨੜਿਨਵੇਂ ਵਾਰ ਕਰ ਸਕਦੇ ਹਾਂ, ਪਰ ਕਈ ਵਾਰ ਜੇ ਇੱਕ ਵੀ ਚੱਲ ਲੰਘ ਗਈ ਤਾਂ ਉਹ ਤਾਂ ਲਾਸ ਕਰ ਹੀ ਦਊਗੀ ਨਾ, ਜਿੰਨਾ ਵੀ ਹਰ ਵਾਰ ਹੰਡਰਡ ਪਰਸੈਂਟ ਤਾਂ ਰਿਜ਼ਲਟ ਨਹੀਂ ਆਉਂਦਾ। ਇਹ ਗੱਲ ਆਪਣੇ ਆਪ ਦੇ ਵਿੱਚ ਵੀ ਇੱਕ ਕਾਫੀ ਇੰਪੋਰਟੈਂਟ ਹੁੰਦੀ ਹੈ ਕਿ ਕੁਝ ਚੀਜ਼ਾਂ ਤੁਸੀਂ ਰੋਕ ਲੈਂਦੇ ਹੋ, ਕੁਝ ਚੀਜ਼ਾਂ ਨਹੀਂ ਰੋਕੀਆਂ ਜਾਂਦੀਆਂ। ਖਾਸ ਤੌਰ ਤੇ ਗੁਰਦਾਸਪੁਰ ਅੰਮ੍ਰਿਤਸਰ ਦੇ ਨੇੜੇ ਜਿਹੜੇ ਉਹ ਟੁਕੜੇ ਜੇ ਮਿਲੇ ਮਿਜ਼ਾਈਲਾਂ ਦੇ, ਜਿਹੜੇ ਉਹ ਮਿਲੇ ਸੀ ਕੱਲ੍ਹ, ਉਹਦੇ ਤੋਂ ਵੀ ਨਜ਼ਰ ਆ ਰਿਹਾ ਸੀ। ਪਹਿਲਾਂ ਤਾਂ ਲੋਕਾਂ ਨੂੰ ਐ ਸੀ ਵੀ ਚਲੋ ਐਵੇਂ ਹੀ ਕੁਝ ਹੋ ਗਿਆ, ਧਮਾਕੇ ਹੋ ਗਏ ਜਾਂ ਬਾਕੀ ਦੀਆਂ ਚੀਜ਼ਾਂ ਹੋ ਗਈਆਂ। ਇਹਦੇ ਨਾਲ ਡਰ ਤੇ ਦਹਿਸ਼ਤ ਦਾ ਮਾਹੌਲ ਇੱਕ ਪੈਦਾ ਹੋ ਗਿਆ। ਤੇ ਹਾਂ, ਜਿਹੜਾ ਓਵਰਆਲ ਬਲੈਕ ਆਊਟ ਹੋ ਗਿਆ, ਖਾਸ ਤੌਰ ਤੇ ਬਾਰਡਰ ਦੇ ਤਾਂ ਸਾਰੇ ਜ਼ਿਲ੍ਹਿਆਂ 'ਚ ਅੱਠ ਅੱਠ ਘੰਟੇ ਹੋ ਗਿਆ ਰਾਤ ਨੂੰ ਨੌ ਤੋਂ ਪੰਜ। ਇਹ ਇਹੋ ਜਿਹਾ ਮਾਹੌਲ ਹੈ ਜਦੋਂ ਬੇਹੱਦ ਜ਼ਿਆਦਾ ਲੋਕਾਂ ਨੂੰ ਬਿਜਲੀ ਦੀ ਲੋੜ ਹੁੰਦੀ ਹੈ, ਮੱਛਰ ਖਾਂਦਾ ਰਾਤ ਨੂੰ, ਰਾਤਾਂ ਨੂੰ ਵੱਢ ਵੱਢ, ਡੰਗਰਾਂ ਨੂੰ ਵੀ, ਬੰਦਿਆਂ ਨੂੰ ਵੀ, ਤੇ ਬਾਕੀ ਕੋਈ ਅਲਟਰਨੇਟਿਵ ਕੋਈ ਚਾਰਾ ਤੁਹਾਡੇ ਕੋਲ ਨਹੀਂ ਹੈ ਫਿਰ ਤੇ ਕੀ ਕਰੋਗੇ? ਜੀਵਨ ਇੱਕ ਤਾਂ ਊਂ ਡਰ ਹੈ ਕਿ ਬੰਬ ਜਾਂ ਮਿਜ਼ਾਈਲ ਨਾ ਡਿੱਗ ਜੇ, ਉਹਦੇ ਕਰਕੇ ਨੀਂਦ ਨਹੀਂ ਆਉਂਦੀ ਲੋਕਾਂ ਨੂੰ। ਦੂਸਰਾ ਇਹ ਡਰ ਹੈ ਕਿ ਜਿਹੜਾ ਤੁਹਾਡੇ ਮਾੜਾ ਮੋਟਾ ਸੁੱਖ ਸੁਵਿਧਾਵਾਂ ਸੀ ਉਹ ਬਿਲਕੁਲ ਖਤਮ ਹੋ ਗਈਆਂ ਹੁਣੇ। ਤੇ ਤੀਜੀ ਗੱਲ ਇਹ ਵੀ ਹੋ ਗਈ ਉਹ ਸਾਰੇ ਬੰਦੇ ਨਾਲ ਕਿ ਟੋਟਲ ਏਰੀਆ 'ਚ, ਵੈਸੇ ਤਾਂ ਇੱਥੇ ਚੰਡੀਗੜ੍ਹ ਮੋਹਾਲੀ ਵੀ ਆਪਾਂ ਦੇਖਦੇ ਹਾਂ ਕਿ ਲੋਕ ਨਾ ਸਟੋਰ ਕਰਨ ਲੱਗ ਗਏ ਕਾਫੀ, ਕਿਤੇ ਇਹ ਨਾ ਹੋ ਜੇ, ਆਹ ਨਾ ਹੋ ਜੇ, ਔਰ ਵੱਡੇ ਸਟੋਰ ਵੀ ਜਿਹੜੇ ਖਾਲੀ ਹੋ ਕਰਤੇ ਲੋਕਾਂ ਨੇ ਕਈ ਵਾਰ। ਤੇ ਖਾਸ ਤੌਰ ਤੇ ਬਾਰਡਰ ਏਰੀਏ ਦੇ ਜ਼ਿਲ੍ਹੇ ਜਾਂ ਬਾਕੀ ਦੇ ਮਾਮਲਿਆਂ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਇਸ ਗੱਲ ਦੇ ਵਿੱਚ ਹੋ ਜਾਂਦੇ, ਖਬਰ ਹੈ ਰੁਕ ਨਾ ਜਾਵੇ, ਕੱਲ੍ਹ ਨੂੰ ਆਟਾ ਨਾ ਮਿਲੇ, ਦਾਲਾਂ ਨਾ ਮਿਲਣ, ਬਾਕੀ ਚੀਜ਼ਾਂ ਨਾ ਮਿਲਣ। ਉਹਦੇ ਨਾਲ ਉਹ ਕਾਲਾ ਬਾਜ਼ਾਰੀ ਜਿਹੜੀ ਹੁੰਦੀ ਹੈ ਜਦੋਂ ਵਪਾਰੀ ਕਮਾਉਂਦਾ ਜਿਹੜੇ ਸਮੇਂ ਦੇ ਵਿੱਚ ਖਾਸ ਤੌਰ ਦੇ ਉੱਤੇ ਇਹ ਗੱਲ, ਔਰ ਉਹ ਬਹੁਤ ਵੱਧ ਗਈ ਚੀਜ਼ਾਂ ਦੀ ਜਿਹੜੀਆਂ ਕੀਮਤਾਂ ਕਈ ਕਈ ਗੁਣਾ।
ਉਹ ਸ਼ੁਰੂ ਹੂੰ
ਹਾਲਾਂਕਿ ਪੰਜਾਬ ਗਵਰਨਮੈਂਟ ਨੇ ਵੀ ਇੱਕ ਸਰਕੂਲਰ ਜਾਰੀ ਕੀਤਾ ਕਿ ਜਿਹੜੀ ਭੰਡਾਰੀਕਰਨ ਹੈ ਜਿਹੜਾ ਉਹ ਨਹੀਂ ਕੀਤਾ ਜਾਏਗਾ, ਉਹਨਾਂ ਖਿਲਾਫ ਕਾਰਵਾਈ ਹੋਏਗੀ ਜਿਹੜੇ ਵੀ ਕਰਨਗੇ। ਇਹਦੇ ਨਾਲ ਇੱਕ ਗੱਲ ਮੇਰੇ ਯਾਦ ਆ ਰਹੀ ਹੈ ਉਹੀ ਕਿ ਜਿਹੜੇ ਪਹਿਲੇ ਤਿੰਨ ਕਾਨੂੰਨ ਸੀਗੇ, ਤਿੰਨ ਬਿੱਲ ਲਿਆਂਦੇ ਇਹਨਾਂ ਨੇ, ਜਿਹੜਾ ਅਸੈਂਸ਼ੀਅਲ ਕਮਿਊਨਿਟੀਜ਼ ਐਕਟ ਸੀ ਉਹਦੇ ਵਿੱਚ ਇਹ ਸੀ ਵੀ ਭੰਡਾਰ ਕਰ ਲੈ ਜਿੰਨਾ ਮਰਜ਼ੀ, ਆਪਾਂ ਨਹੀਂ ਰੋਕਣਾ, ਤੇ ਕਾਨੂੰਨ ਹੀ ਬਦਲ ਰਹੇ ਸੀ।
ਤੇ ਜੇ ਉਹ ਕਾਨੂੰਨ ਬਦਲਿਆ ਹੋਵੇ ਇਹੋ ਜਿਹੇ ਹਾਲਾਤ ਦੇ ਵਿੱਚ ਤੁਸੀਂ ਭੰਡਾਰੀਕਰਨ ਵੀ ਰੋਕ ਨਾ ਸਕੋ, ਤਾਂ ਵੱਡੇ ਕੋਈ ਵੀ ਦੋ ਬੰਦੇ ਸਾਰਾ ਭੰਡਾਰ ਕਰਕੇ ਰੱਖ ਲੈਣ, ਤੁਹਾਡੇ ਤਾਂ ਭੁੱਖੇ ਮਾਰ ਦੇਣਗੇ ਲੋਕਾਂ ਨੂੰ।
ਹੂੰ
ਭੁੱਖੇ ਮਰਨਗੇ ਤਾਂ ਜੰਗ ਦੇ ਵਿੱਚ ਲੜਾਈ ਕਿੱਧਰ ਹੋਊਗੀ? ਤੁਹਾਡੇ ਖਿਲਾਫ ਪੈਣਗੇ ਭੁੱਖੇ ਬੰਦੇ। ਔਰ ਇਸ ਲਈ ਇਹੋ ਜਿਹੇ ਸੰਕਟਾਂ ਦੇ ਵਿੱਚ ਜਿਹੜੇ ਇਹ ਜਿਹੇ ਕਾਨੂੰਨਾਂ ਦਾ ਸਵਾਲ ਹੈ, ਇਹਨਾਂ ਦਾ ਵੀ ਦੇਖਣਾ ਹੁੰਦਾ ਕਿ ਕਦੋਂ ਇਹੋ ਜਿਹੇ ਹਾਲਾਤ ਦੇ ਵਿੱਚ ਤੁਸੀਂ ਇਹਨਾਂ ਗੱਲਾਂ ਤੇ ਕੋਈ ਉਜਰ ਕਰ ਸਕਦੇ ਹੋ, ਕੋਈ ਲੋਕਾਂ ਨੂੰ ਰੋਕ ਸਕਦੇ ਹੋ, ਪਾਬੰਦੀ ਲਾ ਸਕਦੇ ਹੋ ਲੀਗਲੀ, ਕਾਨੂੰਨੀ ਤੌਰ ਦੇ ਉੱਤੇ। ਨਹੀਂ ਤਾਂ ਧੱਕੇ ਦੇ ਜ਼ੋਰ ਤਾਂ ਅਲੱਗ ਚੀਜ਼ਾਂ ਹੁੰਦੀਆਂ ਨੇ, ਉਹ ਇੱਕ ਅਲੱਗ ਪਹਿਲੂ ਹੁੰਦੇ ਨੇ। ਤੇ ਇੱਕ ਹੋਰ ਜਿਹੜਾ ਫੈਸਲਾ ਕੀਤਾ ਹੈ ਭਾਰਤ ਸਰਕਾਰ ਨੇ ਕਿ ਪਾਕਿਸਤਾਨ 'ਚ ਓਰੀਜਨ ਹੋਏਗਾ ਜਿਹੜੀ ਵੀ ਚੀਜ਼ ਦਾ, ਮਤਲਬ ਉੱਥੇ ਬਣੀ ਚੀਜ਼ ਹੋਏਗੀ, ਓ ਟੀ ਟੀ ਜਿਹੜੇ ਪਲੇਟਫਾਰਮ ਨੇ, ਚਾਹੇ ਉਹ ਫਿਲਮ ਹੈ, ਚਾਹੇ ਉਹ ਕੋਈ ਨਾਟਕ ਹੈ, ਚਾਹੇ ਉਹ ਸੀਰੀਅਲ ਹੈ, ਚਾਹੇ ਉਹ ਈਵਨ ਖਬਰਾਂ ਦੇ ਪਲੇਟਫਾਰਮ ਨੇ, ਉਹ ਇੱਧਰ ਇੰਡੀਅਨ ਪਲੇਟਫਾਰਮ ਉਹਨੂੰ ਵਰਤੋਂ 'ਚ ਨਹੀਂ ਲਿਆਉਣਗੇ।
ਹੂੰ
ਮਤਲਬ ਉਹ ਇੱਕ ਰੋਕ ਲੱਗੀ ਹੈ, ਇਹ ਸਪੈਸ਼ਲ ਰੋਕ ਹੈ ਜਿਹਦੇ ਕਰਕੇ ਫਿਰ ਉਹ ਦੂਜੀਆਂ ਚੀਜ਼ਾਂ ਜਿਹੜੀਆਂ ਕੋਈ ਉਧਰੋਂ ਕੋਈ ਕਰਕੇ ਕਰਦਾ ਸੀ ਬਾਇਆ ਕਰਕੇ, ਜਾਂ ਇੱਧਰੋਂ ਕੋਈ ਇਨਫੋਰਮੇਸ਼ਨ ਆਉਂਦੀ ਸੀ, ਉਹ ਇਨਫੋਰਮੇਸ਼ਨ ਵੀ ਕਲੋਜ਼ ਹੋ ਜਾਏਗੀ ਉਸ ਸਾਰੇ ਮਾਮਲੇ ਦੇ ਵਿੱਚ ਜਿੰਨੀ ਕਿਸੇ ਲੈਵਲ ਦੀ ਆਉਂਦੀ ਸੀ।
ਰੋਜ਼ ਜੀ ਹੂੰ
ਇਦੋਂ ਕਈ ਦਿਨ ਪਹਿਲਾਂ ਹੀ ਪਾਕਿਸਤਾਨ ਦੀਆਂ ਜਿਹੜੀਆਂ ਵੈਬਸਾਈਟਸ ਨੇ ਜਾਂ ਕੁਝ ਅਖਬਾਰ, ਉਹ ਤਾਂ ਇੱਧਰ ਖੋਲ੍ਹਣੇ ਬੰਦ ਪਹਿਲਾਂ ਹੀ ਹੋ ਗਏ, ਰੋਕ ਦਿੱਤੇ ਗਏ ਸੀ।
ਰੋਕ ਦਿੱਤੇ ਗਏ ਸੀ,
ਹੁਣ ਬਾਕੀ ਦੇ ਪਲੇਟਫਾਰਮ ਵੀ ਜਿਹੜੇ ਰੋਕੇ ਜਾ ਰਹੇ ਨੇ। ਇਹ ਸਾਰੀਆਂ ਗੱਲਾਂ ਇਹ ਦੱਸਦੀਆਂ ਨੇ ਕਿ ਮਾਹੌਲ ਟਾਈਟ ਹੋ ਰਿਹਾ ਲਗਾਤਾਰ, ਮਾਹੌਲ ਦੇ ਵਿੱਚ ਤਲਖੀ ਆ ਰਹੀ ਹੈ, ਤਲਖੀ ਦੇ ਜਗ੍ਹਾ ਇੱਕ ਮਿਲਟਰੀ ਐਕਸ਼ਨ ਜਿਹੜੇ ਨੇ ਉਹ ਲਗਾਤਾਰ ਵੱਧ ਰਹੇ ਨੇ। ਔਰ ਬਸ਼ਰਤੇ ਕਿ ਕੁਝ ਇੰਟਰਨੈਸ਼ਨਲ ਲੈਵਲ ਦੀਆਂ ਚੀਜ਼ਾਂ ਜਿਹੜੀਆਂ ਨੇ, ਚਾਹੇ ਟਰੰਪ ਨੇ ਵੀ ਕਿਹਾ ਮੇਰੀ ਲੋੜ ਹੈ ਤਾਂ ਮੈਂ ਵੀ ਮਤਲਬ ਭੂਮਿਕਾ ਨਿਭਾਉਣ ਲਈ ਤਿਆਰ ਹਾਂ ਜੇ ਤੁਹਾਡੇ ਲੜਾਈ ਨਾ ਹੋਵੇ ਤਾਂ ਉਸ ਮਾਮਲੇ ਦੇ ਵਿੱਚ। ਹੁਣ ਟਰੰਪ ਤੇ ਵੀ ਯਕੀਨ ਨਹੀਂ ਲੋਕਾਂ ਨੂੰ ਵੀ ਖਬਰਾਂ ਕੀ ਕਹਿੰਦਾ, ਕਿੱਥੇ ਹੈ, ਰੋਜ਼ ਕੀ ਕਹਿ ਦਿੰਦਾ, ਇਹਦਾ ਕੋਈ ਮਤਲਬ ਨਹੀਂ ਬਚਦਾ, ਕਿਉਂਕਿ ਟਰੰਪ ਤਾਂ ਆਪ ਉਹੀ ਜਿਹੀ ਗੱਲਾਂ ਕਰਦਾ ਜਿਹੋ ਜਿਹੀਆਂ ਗੱਲਾਂ ਨਾਰਮਲੀ ਇਹਨਾਂ ਨੇ ਤਾਂ ਜਹਾਜ਼ ਵੀ ਸਾਰਾ ਕੁਝ ਵੀ ਵੇਚਣਾ।
ਹੂੰ
ਇਹ ਸਾਡੇ ਕੋਲ ਰਿਪੋਰਟਾਂ ਜਿਹੜੀਆਂ ਹੁਣ ਆਈਆਂ ਨੇ ਕਿ ਤੋੜ ਦੇ ਤੌਰ ਤੇ ਬਿਨਾਂ ਸ਼ੱਕ ਭਾਰਤ ਦੀ ਮਿਲਟਰੀ ਦਾ ਸਾਈਜ਼ ਵੀ ਵੱਡਾ ਹੈ, ਟੈਕਨੋਲੋਜੀਕਲੀ ਵੀ ਉਹ ਹੈ, ਹਾਲਾਂਕਿ ਇੱਕ ਜਿਹੜੇ ਬੰਬ ਨੇ ਪਰਮਾਣੂ ਬੰਬਾਂ ਦੀ ਗੱਲ ਕਰਦੇ ਆ ਦੋਨੇ ਪਾਸੇ ਹੈਗੇ ਨੇ, ਔਰ ਬੰਬ ਜਦੋਂ ਚੱਲਦੇ ਨੇ ਉਹ ਤਾਂ ਕਿਸੇ ਨੂੰ ਮਾਰਨ ਤੇ ਮਾਰਨਗੇ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਹੋਰ ਤਾਂ ਕੁਛ ਕਰ ਕੀ ਕਰਨਾ ਉਹਨਾਂ ਨੇ।
ਹੂੰ ਜੀ
ਪਰ ਇਹਦੇ 'ਚ ਇਹ ਕਿਹਾ ਗਿਆ ਕਿ ਉਹਨਾਂ ਦੇ ਐਫ ਇਹ ਪਾਕਿਸਤਾਨ ਦੇ ਮਿਨਿਸਟਰ ਨੇ ਵੀ ਮੰਨਿਆ, ਆਪ ਉਹ ਗੱਲ ਕਰ ਰਹੇ ਸੀਗੇ ਕਿ ਜਿਹੜੇ ਐਫ ਸੈਵਨਟੀਨ ਉਹਨਾਂ ਦੇ ਕੋਈ ਜਹਾਜ਼ ਨੇ ਉਹ ਦੋ ਸਾਡੇ ਵਾਪਸ ਨਹੀਂ ਆਏ, ਦੋ ਕਿਤੇ ਇੱਧਰ ਹੀ ਰਹਿ ਗਏ। ਇਹਦਾ ਮਤਲਬ ਉਹ ਵੀ ਜਿੱਥੇ ਭਾਰਤੀ ਜਹਾਜ਼ ਉਹਨਾਂ ਦਾ ਏਰੀਆ ਲੰਘ ਕੇ, ਇੰਟਰਨੈਸ਼ਨਲ ਬਾਰਡਰ ਲੰਘ ਕੇ ਜਾਂ ਐਲ ਓ ਸੀ ਲੰਘ ਕੇ ਅੱਗੇ ਜਾਂਦੇ ਨੇ, ਅੰਦਰ ਅੰਦਰ ਜਾਂਦੇ ਨੇ, ਤਾਂ ਪਾਕਿਸਤਾਨੀ ਜਹਾਜ਼ ਵੀ ਸਾਡੇ ਅੰਦਰ ਤੱਕ ਆਉਣ ਲੱਗ ਗਏ। ਇਹਦਾ ਮਤਲਬ ਤਾਂ ਹੀ ਤਾਂ ਸੁੱਟੇ ਨੇ ਜਦੋਂ ਉਹ ਬਾਰਡਰ, ਹਾਂ ਜਦੋਂ ਬਾਰਡਰ ਫਿਰ ਕ੍ਰਾਸ ਕਰਨ ਲੱਗ ਜਾਂਦੇ ਨੇ ਤਾਂ ਦੋਨੋਂ ਕਰਦੇ ਨੇ, ਫਿਰ ਇੱਕ ਨਹੀਂ ਕਰਦਾ ਦੋਨੋਂ ਕਰਦੇ ਹੋ।
ਹੂੰ ਤਾਂ ਹੀ ਡਿੱਗੇ ਨੇ ਜੇ ਆਏ ਨੇ।
ਤੇ ਦੋਨੋਂ ਜਦੋਂ ਕਰਦੇ ਹੋ ਤਾਂ ਫਿਰ ਹੋਰ ਜੰਗ ਕਿਹਨੂੰ ਕਹਿੰਦੇ ਨੇ? ਜੰਗ ਦਾ ਤਾਂ ਫਿਰ ਸਕੇਲ ਹੀ ਵੱਡਾ ਹੋਣਾ, ਹੋਰ ਤਾਂ ਕੋਈ ਗੱਲ ਨਹੀਂ ਹੈ।
ਬਿਲਕੁਲ ਬਿਲਕੁਲ।
ਇਸ ਲਈ ਜੰਗ ਵਾਲੇ ਪਾਸੇ ਨੂੰ ਗੱਲ ਜ਼ਿਆਦਾ ਤੁਰ ਰਹੀ ਹੈ।
ਹੂੰ ਜਦੋਂ
ਹਾਲਾਂਕਿ ਉਹਦੇ ਵਿੱਚ ਕੁਝ ਇਹੋ ਜਿਹੀਆਂ ਆਵਾਜ਼ਾਂ ਵੀ ਅਜੇ ਤੱਕ ਆ ਰਹੀਆਂ ਨੇ, ਬਿਲਕੁਲ ਮਾਈਨਸ ਨਹੀਂ ਹੋਈਆਂ, ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ, ਇਹਦੇ ਤੇ ਸਹਿਮਤੀ ਕਰਨੀ ਚਾਹੀਦੀ ਹੈ, ਪੀਸ ਹੋਣਾ ਚਾਹੀਦਾ ਹੈ, ਨਾਰਮਲੀ ਇਹ ਸਾਰੀਆਂ ਗੱਲਾਂ ਨੇ।
ਹੱਲ ਨਹੀਂ ਹੈ।
ਔਰ ਜਿਵੇਂ ਜੰਗ ਦੇ ਮਾਹੌਲ ਨੇ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦੀਆਂ ਸਾਰੀਆਂ ਹੋਰ ਐਕਟੀਵਿਟੀਜ਼, ਕੋਈ ਬੇਰੁਜ਼ਗਾਰ ਧਰਨੇ ਲਾਉਂਦਾ ਸੀ ਆਪਣੀਆਂ ਮੰਗਾਂ ਮਸਲਿਆਂ ਲਈ, ਉਹ ਵੀ ਸਾਰੇ ਖਾਮੋਸ਼ ਹੋ ਗਏ, ਖਾਮੋਸ਼ ਕਰ ਦਿੱਤੇ ਗਏ ਨੇ।
ਹੂੰ
ਜਿਹੜੀਆਂ ਲੋਕਾਂ ਦੀਆਂ ਜ਼ਰੂਰਤਾਂ ਵਾਲੀਆਂ ਚੀਜ਼ਾਂ ਨੇ, ਇਹ ਕਾਫੀ ਹੱਦ ਤੱਕ ਨੇ। ਹੁਣ ਅਗਲੀਆਂ ਫਸਲਾਂ ਕਦੋਂ ਬੀਜਣਗੀਆਂ, ਕੀ ਬਾਰਡਰ ਤੇ ਬੀਜਣਗੀਆਂ, ਨਹੀਂ ਬੀਜਣਗੀਆਂ, ਇਹ ਸਾਰੇ ਸਵਾਲ ਖੜੇ ਹੋ ਗਏ ਨੇ ਨਵੇਂ ਸਾਰੇ।
ਸਾਰੇ ਸਵਾਲ ਖੜੇ ਹੋ ਗਏ, ਬਿਲਕੁਲ। ਸਰਦਾਰ ਹਮੀਰ ਸਿੰਘ ਜੀ, ਜਿਸ ਤਰ੍ਹਾਂ ਰਾਤ ਭਰ ਦੇ ਹਵਾਲੇ ਨਾਲ ਇਹ ਖਬਰਾਂ ਆਉਂਦੀਆਂ ਰਹੀਆਂ ਕਿ ਪੰਦਰਾਂ ਸਾਡੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਨਾ, ਉਹ ਸਾਰੀ ਪ੍ਰਕਿਰਿਆ, ਤੇ ਇਹ ਬਿਲਕੁਲ ਦਰੁਸਤ ਹੈ ਤੁਹਾਡੀ ਗੱਲ ਕਿ ਹੁਣ ਫੌਜ ਟੂ ਫੌਜ ਹੋ ਗਈ ਜਦੋਂ ਗੱਲ ਹੈ, ਮਤਲਬ ਜੰਗ ਇਹੀ ਹੁੰਦੀ ਹੈ। ਹੁਣ ਉਹਦਾ ਦਾਇਰਾ ਕਿੱਡਾ ਵੱਡਾ ਹੋਣਾ, ਕਿਵੇਂ ਹੋਣਾ। ਪਰ ਮੈਂ ਇਹ ਤੋਂ ਅਗਾਂਹ ਵੱਧ ਕੇ ਜਾਣਨਾ ਚਾਹੁੰਦਾ ਕਿ ਰਾਤ ਭਰ ਕਹਿੰਦੇ ਦਿੱਲੀ ਦੇ ਵਿੱਚ ਵੀ ਬੈਠਕਾਂ ਦੇ ਦੌਰ ਚੱਲਦੇ ਰਹੇ, ਮੁਲਾਕਾਤਾਂ ਦੇ ਦੌਰ ਚੱਲਦੇ ਰਹੇ, ਇੱਕ ਦੂਜੇ ਨੂੰ ਇਤਲਾਹ ਦੇ ਦੌਰ। ਸਰਕਾਰ ਹੁਣ ਕਿਸ ਭੂਮਿਕਾ ਵਿੱਚ ਹੈ? ਮਤਲਬ ਰਾਜਨਾਥ ਦੇ ਉਹ ਬੋਲ ਕਿ ਆਪਰੇਸ਼ਨ ਸੰਦੂਰ ਜਾਰੀ ਹੈ, ਹੁਣ ਆਪਰੇਸ਼ਨ ਸੰਦੂਰ ਰਾਹੀਂ ਕਾਰਵਾਈ ਵੀ ਹੋ ਰਹੀ ਹੈ ਤੇ ਕਈ ਸੰਦੂਰ ਉਜੜ ਵੀ ਰਹੇ ਨੇ। ਅਠਾਰਾਂ ਦੇ ਕਰੀਬ ਤਾਂ ਪੁੰਛ ਖੇਤਰ ਦੇ ਵਿੱਚ ਭਾਰਤੀਆਂ ਦੀ ਜਾਨ ਜਾ ਚੁੱਕੀ ਹੈ, ਸੋ ਇਸ ਲਈ ਉਹ ਖਤਰਾ ਵੀ ਵੱਧਦਾ ਜਾ ਰਿਹਾ। ਕੱਲ ਦਿੱਲੀ 'ਚ ਸਾਰੀ ਰਾਤ ਕੀ ਚੱਲਿਆ?
ਹਾਂ, ਸਾਡਾ ਇੱਕ ਫੌਜੀ ਜਵਾਨ ਦੀ ਵੀ ਜਾਨ ਗਈ ਹੈ ਪੁੰਛ ਏਰੀਏ ਦੇ ਵਿੱਚੋਂ, ਤੇ ਇੱਧਰ ਆਏ ਨੇ ਹੋਰ ਸਾਰੇ ਬੰਦੇ ਨੇ, ਕਿਉਂਕਿ ਫੌਜ 'ਚ ਵੀ ਨਾਰਮਲ ਘਰਾਂ ਦੇ ਬੱਚੇ ਹੀ ਲੜਦੇ ਨੇ ਜਾ ਕੇ, ਜਿਹੜੇ ਮੇਨ ਹੁੰਦੇ ਨੇ ਸਭ ਨੂੰ ਪਤਾ ਹੀ ਹੁੰਦਾ।
ਜੀ ਹਾਂ, ਸ਼ਹੀਦ ਹੋਇਆ ਇੱਕ ਫੌਜੀ।
ਉਹ ਤਾਂ ਜਿੰਨਾ ਕਿਤੇ ਜਿੰਨੀ ਕੈਜੂਅਲਟੀ ਹੋਣੀ ਹੈ ਉਹ ਬਹੁਤ ਸਾਰੇ ਘਰਾਂ ਦੇ ਵਿੱਚ ਜਦੋਂ ਆਉਣਗੇ, ਫਾਰ the time being ਭਾਵੇਂ ਹੁੰਦਾ ਇੱਕ ਉਤਸ਼ਾਹ ਜਾਂ ਹੁੰਦਾ ਦੇਸ਼ ਲਈ ਸ਼ਹੀਦੀ ਜਾਂ ਬਾਕੀ ਦੀਆਂ ਚੀਜ਼ਾਂ, ਪਰ ਚਿੰਤਾ ਜ਼ਰੂਰ ਘਰਦਿਆਂ ਨੂੰ ਰਹਿੰਦੀ ਹੈ।
ਹੂੰ ਆਮ ਲੋਕਾਂ
ਔਰ ਇਹ ਚਿੰਤਾਵਾਂ ਵੀ, ਇਹ ਵੀ ਗੱਲ ਕਹਿੰਦੇ ਨੇ ਅੱਗੇ ਹੋਣ ਲੱਗ ਗਈ ਹੈ ਕਿ ਭਾਰਤ ਸਰਕਾਰ ਸ਼ਾਇਦ ਜਾਂ ਫੌਜ ਜਿਹੜੀ ਸਾਡੀ ਹੈ, ਉਹ ਜਿਹੜੇ ਥੋੜਾ ਚਿਰ ਲਾ ਕੇ ਆ ਜਾਂਦੇ ਨੇ ਜਵਾਨ, ਪੰਦਰਾਂ ਸਾਲ ਲਾ ਕੇ ਜਿਹੜੇ ਨਾਨ ਕਾਂਸਟੇਬਲ ਜਾਂ ਲੈਵਲ ਰੈਂਕ ਦੇ ਬੰਦੇ, ਉਹਨਾਂ ਨੂੰ ਵੀ ਦੁਬਾਰਾ ਸੰਪਰਕ ਕੀਤਾ ਜਾ ਰਿਹਾ ਵੀ ਦੁਬਾਰਾ ਜੁਆਇਨ ਕਰ ਲਓ, ਕੱਲ੍ਹ ਨੂੰ ਲੜਾਈ ਵੱਧਦੀ ਹੈ ਤਾਂ ਅਸੀਂ ਤੁਹਾਨੂੰ ਦੁਬਾਰਾ ਉਸ ਲਈ ਕਰ ਰਹੇ ਹਾਂ।
ਹੂੰ
ਇੱਥੋਂ ਤੱਕ ਵੀ ਅੱਗੇ ਤੋਂ ਅੱਗੇ ਗੱਲਾਂ ਵੱਧ ਰਹੀਆਂ ਨੇ। ਇਹਦਾ ਮਤਲਬ ਅੱਗੇ ਸੰਭਾਵਨਾਵਾਂ ਦਿਖਾਈ ਦੇ ਰਹੀਆਂ ਨੇ, ਚਾਹੇ ਉਹ ਇਹਤਿਆਤਨ ਹੋਵੇ, ਚਾਹੇ ਉਹ ਵੈਸੇ ਸੰਭਾਵਨਾਵਾਂ ਜ਼ਿਆਦਾ ਵੱਧਦੀਆਂ ਹੋਣ। ਤੇ ਜਿਹੜੀਆਂ ਮੀਟਿੰਗਾਂ ਚੱਲਦੀਆਂ ਨੇ, ਬਿਲਕੁਲ ਰਾਜਨਾਥ ਸਿੰਘ ਉਹਨਾਂ ਨੇ ਜਿਹੜਾ ਕਿਹਾ ਸੀ, ਸ਼ਾਇਦ ਉਹ ਬਰੀਫ ਕੀਤਾ ਸੀ ਇਸੇ ਕਰਕੇ, ਕਿਉਂਕਿ ਭਾਰਤ ਵਾਲੇ ਪਾਸਿਓਂ ਜਿਹੜਾ ਇੱਕ ਸਟੈਂਡ ਲਿਆ ਜਾ ਰਿਹਾ ਉਹ ਇਹ ਵੀ ਜੇ ਪਾਕਿਸਤਾਨ ਇਦੋਂ ਬਾਅਦ ਖਾਮੋਸ਼ ਬੈਠੂਗਾ ਫਿਰ ਅਸੀਂ ਖਾਮੋਸ਼ ਰਹਾਂਗੇ। ਤੇ ਪਾਕਿਸਤਾਨ ਤੇ ਆਪਦਾ ਦਬਾਅ ਹੈ ਆਪਣੇ ਲੋਕਾਂ ਦਾ ਵੀ, ਪਾਕਿਸਤਾਨ ਦੀ ਮਿਲਟਰੀ ਦੇ ਖਿਲਾਫ ਵੀ ਉੱਥੋਂ ਦੇ ਲੋਕ ਅੱਜ ਵੀ ਬੋਲਦੇ ਨੇ ਜੰਗ 'ਚ ਬਹੁਤ ਜ਼ਿਆਦਾ ਕਿ ਜੇ ਤੁਹਾਡੇ ਤੋਂ ਕਾਊਂਟਰ ਨਹੀਂ ਹੁੰਦਾ, ਇੰਨਾ ਕੁ ਵੀ ਨਹੀਂ ਹੁੰਦਾ, ਤੁਸੀਂ ਮਿਲਟਰੀ ਅਯਾਸ਼ੀ ਕਿਉਂ ਕਰਦੇ ਹੋ ਲੋਕਾਂ ਦੇ ਪੈਸਿਆਂ ਦੇ ਉੱਤੇ? ਇਹੋ ਜਿਹੇ ਬੋਲਦੇ ਕਈ ਲੋਕ ਦਿਖਾਈ ਦਿੰਦੇ ਨੇ ਵੀ ਜੇ ਤੁਸੀਂ ਇੰਨੇ ਜੋਗੇ ਹੀ ਨਹੀਂ ਹੋ ਤਾਂ ਕੀ ਕਰੋਗੇ। ਤਾਂ ਇਹਦਾ ਮਤਲਬ ਇੱਕ ਪ੍ਰੈਸ਼ਰ ਹੋ ਜਾਂਦਾ ਫਿਰ, ਚਾਹੇ ਕੋਈ ਮਾੜਾ ਤੇ ਉਹ ਪ੍ਰੈਸ਼ਰ ਮੋੜਵੇਂ ਰੂਪ ਚ ਰਿਟੈਲੀਏਟ ਕਰਨ ਦੇ ਲਈ ਮਜਬੂਰ ਵੀ ਕਈਆਂ ਚ ਲੋਕਾਂ ਨੂੰ ਕਰਦਾ ਤੇ ਆਪਸ ਦੇ ਵਿੱਚ ਲੜਾਈਆਂ ਵੱਧ ਜਾਂਦੀਆਂ ਨੇ। ਸਾਡੇ ਵੀ ਜਿਸ ਢੰਗ ਦੇ ਟੀਵੀ ਚੈਨਲ ਚਲਾਏ ਗਏ ਸ਼ੁਰੂ ਤੋਂ ਲੈ ਕੇ, ਜਦੋਂ ਪਹਿਲ ਜਿਹੜਾ ਪਹਿਲਗਾਮ ਦੇ ਅਟੈਕ ਤੋਂ ਲੈ ਕੇ, ਦੂਜੇ ਸਵਾਲ ਘੱਟ ਉੱਠੇ ਨੇ ਜਿਹੜੇ ਸਿਕਿਉਰਿਟੀ ਦੇ ਸੀ, ਰੀਜਨ ਕੀ ਨੇ ਜੀ, ਇਹ ਕੀ ਨੇ, ਸਬਕ ਸਿਖਾਉਣ ਵਾਲੇ ਜਿਹੜੇ ਨੇ ਉਹ ਜ਼ਿਆਦਾ ਉੱਠੇ ਨੇ। ਫਿਰ ਉਹ ਪ੍ਰੈਸ਼ਰ ਇੱਕ ਬਿਲਡ ਅਪ ਹੋ ਜਾਂਦਾ ਤੇ ਉਹਦੇ ਨਾਲ ਇਹ ਜੰਗਾਂ ਹੁੰਦੀਆਂ ਨੇ।
ਹੂੰ
ਇਹਦੇ ਤੋਂ ਇਲਾਵਾ ਫੌਜਾਂ ਤਾਂ ਲਗਾਤਾਰ ਬਰੀਫ ਕਰਦੀਆਂ ਨੇ, ਰਾਜਨਾਥ ਸਿੰਘ ਹੋਣੀ ਕਿਉਂਕਿ ਮਿਨਿਸਟਰ ਨੇ, ਹਰ ਫੌਜ ਵੈਸੇ ਤਾਂ ਮਿੰਟ ਮਿੰਟ ਦੀ ਜਾਣਕਾਰੀ ਲਗਾਤਾਰ ਦਿੱਤੀ ਜਾਂਦੀ ਹੈ, ਬਰੀਫ ਮਿਲ ਕੇ ਬਰੀਫ ਕੀਤਾ ਜਾਂਦਾ ਹੈ ਪੋਲੀਟੀਕਲ ਹਾਇਰਾਰਕੀ ਨੂੰ। ਉਹਦਾ ਰੀਜਨ ਇਹ ਹੈ ਕਿ ਸਾਡੇ ਫੌਜੀ ਰਾਜ ਨਹੀਂ, ਫੈਸਲਾ ਸਾਡੀ ਪੋਲਿਟਿਕਸ ਕਰਦੀ ਹੈ।
ਹੂੰ
ਸਾਡੇ ਤਾਂ ਪਾਕਿਸਤਾਨ ਦਾ ਫੌਜੀ ਰਾਜ ਚਾਹੇ ਨਾ ਦਿੰਦਾ ਹੋਵੇ ਆਪਦੇ ਪ੍ਰਾਈਮ ਮਿਨਿਸਟਰ ਨੂੰ ਜਾਂ ਡਿਫੈਂਸ ਮਿਨਿਸਟਰ ਨੂੰ, ਕਿਉਂਕਿ ਉੱਥੇ ਮੇਨ ਧਿਰ ਫੌਜੀ ਹੈ, ਸਾਡੇ ਇਹਨਾਂ ਨੂੰ ਦਿੰਦੇ ਨੇ।
ਹੂੰ
ਔਰ ਨਾਰਮਲੀ ਇਹ ਵੀ ਕਰਦੇ ਨੇ ਕਿ ਰਾਸ਼ਟਰਪਤੀ ਨੂੰ ਵੀ ਦੱਸਿਆ ਜਾਂਦਾ ਹੋਵੇ ਤਾਂ ਅਗਾਹੇ ਬਗਾਹੇ ਪ੍ਰਾਈਮ ਮਿਨਿਸਟਰ ਮਿਲ ਕੇ ਦੱਸ ਦਿੰਦੇ ਨੇ ਜਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਇੱਕ ਹੋਰ ਗੱਲ ਜਿਹੜੀ ਹੈ, ਸਾਡੇ ਪ੍ਰਾਈਮ ਮਿਨਿਸਟਰ ਨੇ ਜਿਹੜੇ ਮੇਜਰ ਮਿਨਿਸਟਰੀਜ਼ ਨੇ ਇਸ ਮੌਕੇ ਤੇ ਜਿਨ੍ਹਾਂ ਦਾ ਮੇਨ ਕੰਮ ਹੈ, ਉਹਨਾਂ ਦੇ ਸੈਕਟਰੀਜ਼ ਨਾਲ ਮੀਟਿੰਗ ਕੀਤੀ ਹੈ।
ਹੂੰ
ਡੋਵਲ ਜਿਹੜੇ ਨੇ N S A, national security adviser, ਉਹਨੇ ਜੋ ਬਰੀਫ ਕੀਤਾ ਉਹਦੇ ਲਿਹਾਜ਼ ਦੇ ਨਾਲ ਸੈਕਟਰੀਜ਼ ਨੂੰ ਕੀਤਾ ਔਰ ਕਾਫੀ ਲੰਮੀ ਮੀਟਿੰਗ ਤੇ ਉਹਨਾਂ ਨੂੰ ਕਿਹਾ ਕਿਵੇਂ ਕੋਆਰਡੀਨੇਸ਼ਨ ਨਾਲ ਚੱਲਣਾ ਹੈ, ਕਿਵੇਂ ਹੈਲਪ ਕਰਨੀ ਹੈ ਬਾਰਡਰ ਤੇ, ਕਿਸ ਤਰੀਕੇ ਦੇ ਨਾਲ ਜੇ ਉਹ ਬਾਕੀ ਦੀਆਂ ਚੀਜ਼ਾਂ ਕਰਨੀਆਂ ਨੇ। ਪਰ ਇਹਦੇ ਚੋਂ ਇੱਕ ਗੱਲ ਤਾਂ ਬਾਰ-ਬਾਰ ਉੱਠਦੀ ਹੈ ਕਿ ਪ੍ਰਾਈਮ ਮਿਨਿਸਟਰ ਫੌਜਾਂ ਦੀ ਮੀਟਿੰਗ 'ਚ ਵੀ ਜਾਂਦੇ ਨੇ, ਪ੍ਰਾਈਮ ਮਿਨਿਸਟਰ ਸੈਕਟਰੀਆਂ ਦੀ ਮੀਟਿੰਗ 'ਚ ਵੀ ਜਾਂਦੇ ਨੇ ਜਿਹੜੇ ਮੁਲਾਜ਼ਮ ਨੇ, ਪ੍ਰਾਈਮ ਮਿਨਿਸਟਰ ਆਲ ਪਾਰਟੀ ਮੀਟਿੰਗ 'ਚ ਕਿਉਂ ਨਹੀਂ ਜਾਂਦੇ?
ਕਿਉਂ ਨਹੀਂ ਜਾ
ਜੇ ਡਾਇਰੈਕਟ ਆਉਣ ਉਹਦੇ ਨਾਲ ਕੌਨਫੀਡੈਂਸ ਹੋਰ ਜ਼ਿਆਦਾ ਪੈਦਾ ਹੁੰਦਾ, ਭਰੋਸਾ ਹੋਰ ਜ਼ਿਆਦਾ ਪੈਦਾ ਹੁੰਦਾ ਜਦੋਂ ਪ੍ਰਧਾਨ ਮੰਤਰੀ ਬਰੀਫ ਕਰਦੇ ਨੇ ਤਾਂ ਚੀਜ਼ਾਂ ਨੂੰ ਆ ਕੇ। ਇਹ ਜਿੰਨੀ ਵਾਰੀ ਵੀ ਆਲ ਪਾਰਟੀ ਮੀਟਿੰਗ ਹੋਈ ਹੈ, ਚਾਹੇ ਆਹ ਮਾਮਲਾ ਨਹੀਂ ਇਕੱਲਾ, ਇਹ ਤੋਂ ਪਹਿਲਾਂ ਵਾਲੇ ਮਾਮਲਿਆਂ ਦੇ ਵਿੱਚ ਵੀ ਮਤਲਬ ਡਾਇਰੈਕਟਲੀ ਪ੍ਰਾਈਮ ਮਿਨਿਸਟਰ ਘੱਟ ਗਏ ਨੇ, ਘੱਟ ਮੀਟਿੰਗਾਂ ਦੇ ਵਿੱਚ ਜਿਹੜੀ ਆਲ ਪਾਰਟੀ ਮੀਟਿੰਗ ਹੁੰਦੀ ਹੈ, ਪਰ ਸੈਕਟਰੀਆਂ ਦੇ ਸਹਾਰੇ ਜਿਹੜਾ ਉਹ ਚੀਜ਼ ਚੱਲਦੀ ਹੈ ਉਹ ਚੱਲਦੀ ਹੈ, ਉਸੇ ਤਰੀਕੇ ਦੇ ਨਾਲ ਚੱਲਦੀ ਹੈ। ਉਹ ਤਾਂ ਚਲੋ ਲਾਈਨਬੰਦ ਹੋ ਹੀ ਜਾਂਦੇ ਨੇ। ਜਿਵੇਂ ਅਮਿਤ ਸ਼ਾਹ ਨੇ ਚੀਫ ਸੈਕਟਰੀਆਂ ਦੀ, ਚੀਫ ਮਿਨਿਸਟਰਾਂ ਦੀ ਤੇ ਡੀਜੀਪੀ ਦੀ ਮੀਟਿੰਗ ਕਰ ਲਈ ਸੀ, ਵੀਡੀਓ ਕਾਨਫਰੰਸ ਰਾਹੀਂ ਕਰ ਲਈ ਬਹੁਤਿਆਂ ਦੀ ਤੇ ਕੁਛ ਨੂੰ ਬੁਲਾ ਕੇ ਕਰ ਲਈ। ਇਹੋ ਜਿਹੇ ਮਾਹੌਲ ਦੇ ਵਿੱਚ ਤੁਹਾਨੂੰ ਸੰਪਰਕ 'ਚ ਤਾਂ ਰੱਖਣਾ ਪੈਂਦਾ ਸਾਰੇ ਦੇਸ਼ ਨੂੰ ਤੇ ਸਾਰੇ ਉਹ ਮਾਮਲਿਆਂ ਦੇ ਵਿੱਚ। ਪਰ ਹੁਣ ਮਾਮਲਾ ਇੱਥੇ ਖੜਾ ਕਿ ਇੰਟਰਨੈਸ਼ਨਲ ਡੋਮੇਨ ਦੇ ਵਿੱਚ ਵੀ ਗੱਲ ਹੈਗੀ ਹੈ, ਉਹ ਉੱਥੇ ਜਾਣਕਾਰੀਆਂ ਰੈਗੂਲਰ ਦਿੱਤੀਆਂ ਜਾਂਦੀਆਂ ਨੇ।
ਉੱਥੇ ਵੀ ਜਾਣਕਾਰੀਆਂ ਕੁਝ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਵੀ ਉਪਲਬਧ ਕਰਾਇਆ ਜਾ ਰਿਹਾ।
ਇੱਕ ਗੱਲ ਇਹ ਵੀ ਹੈ ਕਿ ਜਦੋਂ ਇਹ ਅਟੈਕ ਹੋਣ ਤੋਂ ਪਹਿਲਾਂ ਵੀ ਇੰਟਰਨੈਸ਼ਨਲੀ ਜਿਹੜੇ ਨਾਲ ਤੁਹਾਡਾ ਸੰਬੰਧ ਹੁੰਦੇ ਨੇ, ਜਿਨ੍ਹਾਂ ਨੂੰ ਤੁਸੀਂ ਪਾਵਰਫੁਲ ਸਮਝਦੇ ਹੋ, ਉਹਨਾਂ ਨੂੰ ਵੀ ਕਹਿੰਦੇ ਨੇ ਕੌਨਫੀਡੈਂਸ ਲੈਣਾ ਪੈਂਦਾ ਕਿ ਅਸੀਂ ਇਹ ਕਰਨ ਜਾ ਰਹੇ ਹਾਂ, ਸਾਡਾ ਇਹ ਮਾਮਲਾ ਹੈ, ਇਹ ਤੋਂ ਅੱਗੇ ਨਾ ਹੋ। ਇਸੇ ਕਰਕੇ ਜੇ ਤੁਸੀਂ ਦੇਖੋ ਕਿ ਟਰੰਪ ਦਾ ਜਿਹੜਾ ਪਹਿਲਾਂ ਵਾਲਾ ਬਿਆਨ ਆਇਆ ਸੀ, ਉਹ ਕਹਿੰਦੇ ਸੀ ਐਂ ਲੱਗ ਰਿਹਾ ਸੀ ਇਹ ਹੋਊਗਾ, ਪਰ ਕੋਈ ਬਹੁਤੀ ਇਨਫੋਰਮੇਸ਼ਨ ਨਹੀਂ। ਤੇ ਜਦੋਂ ਤਾਂ ਹੈਗਾ ਸੀ ਉੱਥੇ ਤੱਕ ਹਮਲਾ, ਕਿਉਂਕਿ ਅਮਰੀਕਾ ਆਪ ਕਰਦਾ ਸੀ ਜਿੱਥੇ ਟੈਰਰਿਸਟਾਂ ਦੇ ਅੱਡੇ ਨੇ, ਓਸਾਮਾ ਬਿਨ ਲਾਦਨ ਦੇ ਅਟੈਕ ਇਹਨਾਂ ਨੇ ਕੀਤਾ, ਈਰਾਨ ਦੇ ਈਵਨ ਇੱਕ ਮਿਲਟਰੀ ਦਾ ਸੈਕੰਡ ਕਮਾਂਡਰ ਜਿਹੜਾ ਸੀਗਾ ਈਰਾਨ ਦੇ ਏਅਰਪੋਰਟ ਦੇ ਉੱਤੇ ਮਤਲਬ ਡਰੋਨ ਸੈਟਅਪ ਨਾਲ ਉਹਦੀ ਮੌਤ ਹੋਈ ਗਈ ਸੀ।
ਹੂੰ
ਕਈ ਜਗ੍ਹਾ ਇਹ ਵਾਪਰਿਆ ਇਸ ਲੈਵਲ ਦਾ। ਪਰ ਅੱਗੇ ਵੱਡੀ ਜੰਗ ਲੱਗੂਗੀ ਜਾਂ ਬਾਕੀ ਦੀਆਂ ਚੀਜ਼ਾਂ ਨੇ, ਜੰਗ ਵੇਲੇ ਫਿਰ ਟਰੰਪ ਥੋੜਾ ਜਿਹਾ ਬਦਲ ਕੇ ਇਹ ਹੈ ਵੀ ਭਾਈ ਅਸੀਂ ਵੀ ਵਿਚੋਲਗੀ ਕਰਨ ਲਈ ਤਿਆਰ ਹਾਂ।
ਹੂੰ
ਅਸਲ 'ਚ ਹੁਣ ਇਹ ਹੋ ਗਿਆ ਕਿ ਕੋਈ ਬਹੁਤ ਬੜੀਆਂ ਤਾਕਤਾਂ ਦੁਨੀਆ ਦੇ ਵਿੱਚ ਜਾਂ ਯੂਐਨਓ ਵਰਗੀਆਂ ਸੰਸਥਾਵਾਂ ਐਡੇ ਜੋਗੀਆਂ ਰਹੀਆਂ ਨਹੀਂ ਲੱਗਦਾ ਕਿ ਉਹ ਵਿੱਚ ਦਖਲ ਦੇ ਕੇ ਕਹਿਣ ਵੀ ਕਿਉਂ ਜੰਗ ਕਰ ਰਹੇ ਹੋ। ਹੁਣ ਤਾਂ ਐਡਵਾਈਸ ਹੀ ਹੈ, ਐਡਵਾਈਜ਼ਰੀ ਜਾਂ ਜਾਰੀ ਹੁੰਦੀਆਂ ਨੇ ਕਿ ਆਪਾਂ ਇਹ ਨਾ ਕਰੀਏ, ਇਹ ਨਾ ਕਰੀਏ, ਇਹ ਨਾ ਕਰੀਏ। ਇਹ ਦੋਨਾਂ ਦੇਸ਼ਾਂ ਦੇ ਹੁਕਮਰਾਨਾਂ ਨੇ ਦੇਖਣਾ, ਸੋਚਣਾ ਕਿ ਬਦਲਾ ਕਿਹਨੂੰ ਕਹਿੰਦੇ ਨੇ, ਕਦੋਂ ਮੁੱਕ ਜਾਂਦਾ, ਜਾਂ ਬਦਲੇ ਦੀ ਜਗ੍ਹਾ ਹੋਰ ਜ਼ਿਆਦਾ ਅੱਗੇ ਤੋਂ ਅੱਗੇ ਵੱਧ ਜਾਂਦਾ, ਫਿਰ ਬਦਲੇ ਕੰਟੀਨਿਊ ਹੁੰਦੇ ਜਾਂਦੇ ਨੇ, ਲੰਮੇ ਹੁੰਦੇ ਜਾਂਦੇ ਨੇ, ਲੰਮੀਆਂ ਲੜਾਈਆਂ ਹੁੰਦੀਆਂ ਜਾਂਦੀਆਂ ਨੇ।
ਹੂੰ
ਇਹ ਦੇਖਣ ਦਾ ਸਵਾਲ।
ਸਰਦਾਰ ਹਮੀਰ ਸਿੰਘ ਜੀ, ਇਸ ਤਲਖੀ ਵਾਲੇ ਮਾਹੌਲ 'ਚ, ਇਸ ਜੰਗ ਵਾਲੇ ਮਾਹੌਲ 'ਚ, ਜਦੋਂ ਗੋਲੀਬਾਰੀ ਵੀ ਹੋ ਰਹੀ ਹੈ, ਜਦੋਂ ਰਾਕਟ ਤੇ ਦੂਏ ਮਿਜ਼ਾਈਲੀ ਹਮਲੇ ਵੀ ਹੋ ਰਹੇ ਨੇ, ਉਹ ਸਭ ਦੇ ਦਰਮਿਆਨ ਦੇ ਵਿਚਾਲੇ ਹੀ ਜਿਹੜਾ ਉਹ ਸੰਧੂ ਸਿੰਧੂ ਜਲ ਸੰਧੀ ਸੀਗੀ, ਉਸ ਦੇ ਤਹਿਤ ਜਿਹੜੇ ਪਾਣੀ ਰੋਕੇ ਗਏ ਸੀ, ਉਹਨਾਂ ਚੋਂ ਕਹਿੰਦੇ ਕਿ ਚਨਾਬ ਦੇ ਫਾਟਕ ਖੋਲ੍ਹ ਦਿੱਤੇ ਗਏ ਨੇ, ਪਾਣੀ ਰਿਲੀਜ਼ ਹੋਣਾ ਸ਼ੁਰੂ ਹੋ ਗਿਆ। ਕੀ ਇਹ ਇਸ ਨੂੰ ਅਸੀਂ ਅਮਨ ਦੇ ਸੁਨੇਹੇ ਵਜੋਂ ਦੇਖੀਏ ਜਾਂ ਇਹ ਮਜਬੂਰੀ ਵਜੋਂ ਖੋਲ੍ਹਣਾ ਪਿਆ?
ਇਹ ਗੱਲ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਕੀਤੀ ਸੀ ਕਿ ਦੋ ਡੈਮਾਂ ਤੋਂ ਜਿਹੜੇ ਚਨਾਬ ਤੇ ਪਾਵਰ ਦੇ ਡੈਮ ਨੇ, ਮਤਲਬ ਬਿਜਲੀ ਜਿੱਥੇ ਬਣਦੀ ਹੈ, ਜਿਹੜੇ ਡੈਮ ਬਣਾਏ ਹੋਏ ਨੇ, ਜਿਵੇਂ ਆਪਣੇ ਭਾਖੜਾ ਬਣਾਇਆ ਹੋਇਆ, ਉੱਥੇ ਪਾਣੀ ਰੁਕਦਾ ਝੀਲ ਦੇ ਵਿੱਚ, ਉਸੇ ਟਾਈਪ ਦਾ, ਔਰ ਉੱਥੇ ਰੋਕਤੇ ਸੀਗੇ, ਫੱਟੇ ਸੁੱਟਤੇ ਸੀਗੇ ਪਹਿਲਾਂ ਤਾਂ।
ਹੂੰ
ਹੁਣ ਇਹਨਾਂ ਨੇ ਛੱਡਤਾ ਸੀਗਾ ਪਾਣੀ ਪਿੱਛੇ ਥੋੜਾ ਜਿਹਾ। ਉਹ ਜਦੋਂ ਫੱਟੇ ਉਧਰਲੇ ਬੰਦ ਕਰਦੇ ਹੋ ਤੁਸੀਂ ਜਿਹੜੇ ਪਾਕਿਸਤਾਨ ਨੂੰ ਜਾਂਦੇ ਨੇ, ਤਾਂ ਇੱਧਰ ਪਾਣੀ ਵਧਣਾ ਸੁਭਾਵਿਕ ਹੈ। ਉਦੋਂ ਇੱਕ ਸਪੀਕਰ ਤੇ ਵੀ ਇਹਨਾਂ ਨੇ ਕਿਹਾ ਸੀਗਾ ਲੋਕਾਂ ਨੂੰ ਕਿ ਇਹਦੇ 'ਚ ਪਾਣੀ ਵਧੂਗਾ, ਤੁਸੀਂ ਐਂ ਕਿਨਾਰੇ ਤੇ ਨਾ ਫਿਰੋ ਤੇ ਤੁਸੀਂ ਵਾਪਸ ਆ ਜਾਓ।
ਹੂੰ
ਦੋ ਤਿੰਨ ਦਿਨਾਂ ਬਾਅਦ ਹੀ ਮਾਮਲਾ ਇਹ ਹੋ ਗਿਆ ਕਿ ਉੱਥੇ ਕਹਿੰਦੇ ਨੇ ਉੱਪਰਲੇ ਸਾਈਡ ਦੇ ਉੱਤੇ ਕਾਫੀ ਬਰਸਾਤ ਹੋ ਗਈ, ਕੱਲ ਤੋਂ ਪਰਸੋਂ ਤੋਂ ਲੈ ਕੇ ਬਰਸਾਤ ਦੀ ਜਿਹੜੀ ਗੱਲ ਹੈ, ਉਹ ਫੇਰ ਇਧਰੋਂ ਬੰਦ ਕਰਕੇ ਉਧਰ ਨੂੰ ਛੱਡਣਾ ਪੈ ਰਿਹਾ। ਜਿਹੜੀ ਕੁਝ ਐਕਸਪਰਟ ਇਹ ਗੱਲ ਕਰਦੇ ਸੀ ਲਗਾਤਾਰ ਕਿ ਇੰਡਸ ਵਾਟਰ ਟ੍ਰੀਟੀ ਦਾ ਪਾਣੀ ਰੋਕ ਲਓ, ਇੱਧਰ ਡਾਇਵਰਟ ਕਰ ਦਿਓ, ਪਹਿਲਾਂ ਕਹਿੰਦੇ ਸੀ, ਉਹਨਾਂ ਦਾ ਇਹ ਕਹਿਣਾ ਸੀ ਕਿ ਸਾਡੇ ਕੋਲ ਉਹ ਅਜੇ ਬੁਨਿਆਦੀ ਢਾਂਚਾ ਨਹੀਂ ਹੈ, ਉਹ ਇਨਫਰਾਸਟ੍ਰਕਚਰ ਨਹੀਂ ਹੈ, ਉਦੋਂ ਟਾਈਮ ਲੱਗੂਗਾ ਬੜਾ ਕਿ ਅਸੀਂ ਡਾਇਵਰਟ ਕਰ ਲਈਏ ਪਾਣੀ ਕਿਸੇ ਵੀ ਰੂਪ 'ਚ। ਜਿਹੜੇ ਇੰਨੀਆਂ ਉੱਚੀਆਂ ਥਾਵਾਂ ਤੇ ਡੈਮ ਬਣੇ ਹੁੰਦੇ ਨੇ, ਉਹਨਾਂ ਦੀ ਵੀ ਸਿਕਿਉਰਿਟੀ ਚਾਹੀਦੀ ਹੈ, ਉਹ ਇੱਕ ਹੱਦ ਤੱਕ ਹੀ ਪਾਣੀ ਰੋਕ ਸਕਦੇ ਨੇ ਨਾ, ਪਾਣੀ ਉਦੋਂ ਬਾਅਦ ਤਾਂ ਫਿਰ ਡੈਮ ਬਚਾਉਣਾ ਜ਼ਰੂਰੀ ਹੋ ਜਾਂਦਾ।
ਹੂੰ
ਜਿਵੇਂ ਆਪਣੇ ਵੀ ਜੇ ਜ਼ਿਆਦਾ ਪਾਣੀ ਪਿੱਛੇ ਇਕੱਠਾ ਹੋ ਜੇ, ਭਾਖੜਾ ਡੈਮ ਦੇ ਫੱਟੇ ਖੋਲ੍ਹਣੇ ਪੈਂਦੇ ਨੇ, ਹੋਰਾਂ ਦੇ ਵੀ, ਈਵਨ ਪੌਂਗ ਡੈਮ ਦੇ ਵੀ ਫੱਟੇ ਖੋਲ੍ਹਣੇ ਪੈਂਦੇ ਨੇ। ਇਸ ਲਈ ਅੱਜ ਜਿਹੜੇ ਫੱਟੇ ਖੋਲ੍ਹੇ ਗਏ ਨੇ, ਉਹਦਾ ਲੌਜਿਕ ਇਹੀ ਆਇਆ ਜਿੰਨਾ ਵੀ ਹੁਣ ਤੱਕ ਆਇਆ ਕਿ ਉਹ ਬਰਸਾਤ ਹੋਣ ਦੇ ਕਰਕੇ ਇਹਨਾਂ ਨੂੰ ਉਧਰ ਨੂੰ ਦੇਣਾ ਪਿਆ, ਮਤਲਬ ਉਸ ਲੈਵਲ ਦੇ ਉੱਤੇ। ਇਸੇ ਕਰਕੇ ਇਹ ਹੈ ਕਿ ਲੋਕ ਕਹਿੰਦੇ ਇੰਡਰ ਇੰਡਸ ਵਾਟਰ ਟ੍ਰੀਟੀ ਦਾ ਜਿਹੜਾ ਫੈਸਲਾ ਲਿਆ ਹੈ, ਇਹਦਾ ਪ੍ਰੈਕਟੀਕਲੀ ਬਹੁਤਾ ਅਸਰ ਨਹੀਂ ਹੋਣਾ ਹਜੇ ਫਿਲਹਾਲ, ਤੇ ਕੰਪਲਿਕੇਸ਼ਨ ਜ਼ਿਆਦਾ ਹੋਣਗੀਆਂ। ਬਾਕੀ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ। ਜੇ ਤਾਂ ਇਹ ਟਲਦਾ ਹੈ ਮਾਹੌਲ, ਫਿਰ ਤਾਂ ਉਹ ਚੀਜ਼ਾਂ ਵੀ ਸੈਟਲ ਹੋ ਜਾਣਗੀਆਂ ਹੌਲੀ ਹੌਲੀ ਕਰਕੇ। ਜੇਕਰ ਇਹ ਮਾਹੌਲ ਅੱਗੇ ਵੱਧਦਾ ਤਾਂ ਕਿੰਨੀ ਕੁ ਦੇਰ ਇੱਕ ਦੂਜੇ ਨਾਲ ਤਣਾਅ 'ਚ ਇੱਕ ਦੂਜੇ ਦਾ ਨੁਕਸਾਨ ਹੁੰਦਾ, ਉਹ ਚੀਜ਼ਾਂ ਅੱਗੇ ਦਿਖਦੀਆਂ ਰਹਿਣ।
ਚਲੋ ਚਲੋ ਇਸ ਬਲਦੀ ਅੱਗ 'ਚ ਪਾਣੀ ਕੁਝ ਤਾਂ ਠੰਡਾ ਕਰੂਗਾ ਜੀ ਮਸਲੇ ਨੂੰ, ਆਸ ਕਰ ਸਕਦੇ ਹਾਂ ਅਸੀਂ। ਪਰ ਸਾਡੇ ਵਾਲੇ ਮੁੱਖ ਮੰਤਰੀ ਸਾਹਿਬ ਮੰਗ ਰਹੇ ਸੀ ਕਿ ਪਾਣੀ ਸਾਡੇ ਕੰਨੀ ਨੂੰ ਮੋੜ ਦਿਓ, ਤੇ ਕੱਲ੍ਹ ਨੰਗਲ ਆਪ ਫੱਟੇ ਬੰਦ ਕਰਨ ਵੀ ਚੱਲ ਗਏ ਸੀ, ਉਹ ਚੇਅਰਮੈਨ ਨੂੰ ਘੇਰਨ ਵੀ ਚੱਲ ਗਏ ਸੀ। ਉਹ ਤੋਂ ਅੱਗੇ ਅੱਜ ਕੁਝ ਕੀ ਹੋ ਸਕਦਾ ਜੀ? ਸੁਪਰੀਮ ਕੋਰਟ ਜਾਣ ਦੀ ਤਿਆਰੀ ਹੋ ਗਈ ਹੈ ਜਾਂ ਅੱਜ ਦੀ ਕੈਬਨਿਟ ਦੀ ਬੈਠਕ ਵਿੱਚ ਕੁਝ ਫੈਸਲਾ ਹੋ ਸਕਦਾ? ਕਹਿੰਦੇ ਪੰਜਾਬ ਸਰਕਾਰ ਭਗਵੰਤ ਮਾਨ ਦੀ ਅਗਵਾਈ 'ਚ ਕੈਬਨਿਟ ਬੈਠਕ ਕਰਨ ਜਾ ਰਹੀ ਹੈ ਅੱਜ।
ਇਹ ਤਾਂ ਚੀਫ ਮਿਨਿਸਟਰ ਉੱਥੇ ਕਹਿ ਹੀ ਆਏ ਸੀ ਕੱਲ੍ਹ ਕਿ ਅਸੀਂ ਸੁਪਰੀਮ ਕੋਰਟ ਜਾ ਰਹੇ ਹਾਂ, ਸਾਨੂੰ ਟਾਈਮ ਦਿੱਤਾ, ਸਾਨੂੰ ਹਾਈ ਕੋਰਟ ਨੇ ਕਿਹਾ ਹੋਇਆ ਕਿ ਤੁਸੀਂ ਜਾ ਸਕਦੇ ਹੋ। ਹਾਈ ਕੋਰਟ ਕਹੇ ਨਾ ਕਹੇ, ਜਾ ਤਾਂ ਫਿਰ ਵੀ ਸਕਦੇ ਹੋ, ਆਪਸ਼ਨ ਤਾਂ ਤੁਹਾਡੇ ਕੋਲ ਹੈ ਨਾ, ਹਾਈ ਕੋਰਟ ਦੇ ਕਹਿਣ ਤੇ ਥੋੜ੍ਹੀ ਜਾਓਗੇ।
ਹੂੰ
ਜੇ ਕੋਈ ਇੱਕ ਕੋਰਟ ਹਾਈ ਕੋਰਟ ਦੇ ਵਿੱਚ ਫੈਸਲਾ ਨਹੀਂ ਹੁੰਦਾ ਤਾਂ ਤੁਸੀਂ ਅਪੀਲ 'ਚ ਤਾਂ ਜਾ ਹੀ ਸਕਦੇ ਹੋ।
ਹੂੰ
ਹਾਂ, ਅਪੀਲ ਉਹ ਸੁਣਦੀ ਹੈ, ਨਹੀਂ ਸੁਣਦੇ ਉਹ ਅਲੱਗ ਗੱਲ ਹੈ।
ਬਿਲਕੁਲ।
ਕਈ ਲੋਕ ਇਹ ਜ਼ਰੂਰ ਕਹਿੰਦੇ ਨੇ ਕਿ ਤੁਹਾਡੀ ਪਹਿਲਾਂ ਤਿਆਰੀ ਹੋਣੀ ਚਾਹੀਦੀ ਸੀ ਕਿ ਜੇ ਹਾਈ ਕੋਰਟ ਨੇ ਤੁਹਾਡੇ ਅਗੇਂਸਟ ਦਿੱਤਾ ਸੀ ਤਾਂ ਅਗਲੇ ਹੀ ਦਿਨ ਚਲੇ ਜਾਣਾ ਚਾਹੀਦਾ ਸੀਗਾ।
ਹੂੰ
ਪਤਾ ਨਹੀਂ ਉਹ ਖੈਰ ਉਹ ਟੈਕਨੀਕਲੀ ਬੰਦੇ ਜਾਣਦੇ ਹੋਣਗੇ, ਉਹਨਾਂ ਦੀ ਆਪਣੀ ਅਪਰੋਚ ਹੋਣੀ ਹੈ ਕਿ ਕਦੋਂ ਜਾਣਾ ਕਦੋਂ ਨਹੀਂ। ਹੁਣ ਜਿਹੜਾ ਅਗਲਾ ਸਟੈਪ ਹੋ ਗਿਆ ਉੱਥੇ, ਜਿਹੜਾ ਕੱਲ ਰੌਲਾ ਰੱਪਾ ਪਿਆ ਸੀ ਚੇਅਰਮੈਨ ਨੂੰ ਅੰਦਰ ਬੰਦ ਕਰਨ ਦਾ, ਤੇ ਬਾਕੀ ਚੇਅਰਮੈਨ ਜਿਹੜੇ ਨੇ ਮਨੋਜ ਤ੍ਰਿਪਾਠੀ, ਉਹ ਹਾਈ ਕੋਰਟ ਚਲੇ ਗਏ
ਹੂੰ
ਤੇ ਇੱਕ ਹਰਿਆਣੇ ਦੀ ਪੰਚਾਇਤ ਹੋਰ ਹਾਈ ਕੋਰਟ ਚਲੀ ਗਈ ਹੈ।
ਜੀ।
ਚੇਅਰਮੈਨ ਨੇ ਤਾਂ ਇਹ ਇਲਜ਼ਾਮ ਲਾਏ ਨੇ ਕਿ ਮੈਨੂੰ ਜ਼ਬਰਦਸਤੀ ਬੰਦ ਕਰ ਲਿਆ ਗਿਆ, ਪੰਜਾਬ ਦੀ ਪੁਲਿਸ ਨੇ ਪੰਜਾਬ ਪੁਲਿਸ ਨੇ ਜ਼ਬਰਦਸਤੀ ਪਾਣੀ ਖੁਲਵਾਇਆ ਜਿਹੜਾ ਮੈਂ ਡਿਊਟੀ ਬਜਾਉਂਦਾ ਹੋਇਆ ਬੰਦ ਕਰਕੇ ਆਇਆ ਸੀਗਾ, ਇਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਔਰ ਮੈਨੂੰ ਮੇਰਾ ਘਿਰਾਓ ਕਰਾਇਆ ਗਿਆ, ਘਿਰਾਓ ਇਲੀਗਲ ਹੈ।
ਨਹੀਂ ਉਹ ਨਹੀਂ ਉਹ ਕੀ ਕਹਿ ਰਹੇ ਨੇ ਕਿ ਜਿਹੜਾ ਦੋ ਸੌ ਕਿਊਸਿਕ ਪਾਣੀ ਛੱਡਿਆ ਗਿਆ ਉਹ ਪੰਜਾਬ ਪੁਲਿਸ ਨੇ ਛੱਡਿਆ ਸੀ?
ਨਹੀਂ, ਚੇਅਰਮੈਨ ਨੇ ਛੱਡਿਆ, ਉਹਨੇ ਬੰਦ ਕਰਾਤਾ ਨਾ ਪੰਜਾਬ ਪੁਲਿਸ ਨੇ ਕਹਿੰਦਾ, ਉਹ ਤਾਂ ਸਾਡਾ ਚੀਫ ਮਿਨਿਸਟਰ ਕਹਿੰਦਾ।
ਅੱਛਾ, ਉਹ ਕਹਿੰਦੇ ਕਿ ਮੈਂ ਤਾਂ ਛੱਡਿਆ।
ਹਾਂ, ਤੇ ਕਿਉਂਕਿ ਨਾਲ ਉਹ ਇਹਨੂੰ ਇਹ ਜੋੜਦੇ ਨੇ, ਪੰਜਾਬ ਸਰਕਾਰ ਨੇ ਜਿਹੜਾ ਹਲਫਨਾਮਾ ਦਿੱਤਾ ਸੀ ਹਾਈ ਕੋਰਟ ਦੇ ਵਿੱਚ, ਉਹਨਾਂ ਨੇ ਕਿਹਾ ਸੀ ਕਿ Punjab police day to day ਦੇ ਮਾਮਲੇ ਦੇ ਵਿੱਚ ਕੋਈ ਦਖਲ ਨਹੀਂ ਦਿੰਦੀ, ਇਹ ਤਾਂ ਸਿਕਿਉਰਿਟੀ ਦੀ ਵਜ੍ਹਾ 'ਚ ਸ਼ੁਰੂ ਤੋਂ ਹੀ ਉੱਥੇ ਬੈਠੀ ਹੋਈ ਹੈ ਤੇ ਇਸ ਕਰਕੇ ਇਹਦਾ ਕੋਈ ਕੰਮ ਨਹੀਂ।
ਹਾਂ ਹਾਂ ਹਾਂ। ਹੂੰ ਹੂੰ
ਹਾਈ ਕੋਰਟ ਨੇ ਵੀ ਇਹੀ ਕਿਹਾ ਸੀ ਜਦੋਂ ਡਿਸਪੋਜ਼ ਆਫ ਕੀਤੀਆਂ ਨੇ ਇਹ ਜਿਹੜੀਆਂ ਰਿਟਾਂ ਨੇ ਕਿ ਠੀਕ ਹੈ ਪੁਲਿਸ ਸੁਰੱਖਿਆ ਐਂਗਲ ਤੋਂ ਬੈਠੀ ਹੈ ਬੈਠੇ, ਪਰ ਉਹ ਡੇ ਟੂ ਡੇ ਮਾਮਲੇ ਦੇ ਵਿੱਚ ਨਹੀਂ ਉੱਥੇ ਉਹ ਕਰ ਰਹੀ। ਹੁਣ ਹਾਈ ਕੋਰਟ ਨੇ ਇਹ ਕਹਿਤਾ ਕਿ ਤੁਸੀਂ ਹਲਫੀਆ ਬਿਆਨ ਦਿਓ, ਅਜੇ ਜਨਰਲ ਪਟੀਸ਼ਨ ਹੈ, ਤੇ ਚੇਅਰਮੈਨ ਹਲਫੀਆ ਬਿਆਨ ਦੇਵੇ ਕਿ ਤੇਰੇ ਨਾਲ ਕੋਈ ਮਿਸਬਿਹੇਵ ਹੋਇਆ, ਤੈਨੂੰ ਅੰਦਰ ਬੰਦ ਕੀਤਾ, ਕਿਹਨੇ ਕੀਤਾ, ਤੇ ਪੁਲਿਸ ਨੇ ਜੇ ਤੁਸੀਂ ਕਹਿ ਰਹੇ ਹੋ ਕਿ ਉਹਨੇ ਆਪ ਰੋਕਿਆ ਤਾਂ ਉਹਦਾ ਹਲਫੀਆ ਬਿਆਨ ਦਿਓ। ਹਲਫੀਆ ਬਿਆਨ ਤੋਂ ਫਿਰ ਤੱਥਾਂ ਦੀ ਤਸਦੀਕ ਕੀਤੀ ਜਾਏਗੀ। ਹਜੇ ਮਾਮਲਾ ਇੱਥੇ ਖੜਾ ਵੀ ਹਾਈ ਕੋਰਟ ਨੇ ਕੋਈ ਉਹਦੇ ਤੇ ਨਾ ਨੋਟਿਸ ਕੀਤਾ ਨਾ ਕੋਈ ਗੱਲ ਕੀਤੀ, ਚੇਅਰਮੈਨ ਨੂੰ ਕਿਹਾ ਕਿ ਹਲਫਨਾਮਾ ਦਿਓ ਪਹਿਲਾਂ ਤਾਂ।
ਹੂੰ
ਲੱਗਦਾ ਇਹ ਹੈ ਕਿ ਇਹੋ ਜਿਹੇ ਮਾਹੌਲ 'ਚ ਸ਼ਾਇਦ ਕੋਰਟਾਂ ਵੀ ਕੋਈ ਨਵਾਂ ਪੰਗਾ ਨਾ ਪਾਉਣਾ ਚਾਹੁੰਦੀਆਂ ਹੁਣ, ਥੋੜਾ ਜਿਹਾ ਟਿਕਾ ਕੇ ਵੀ, ਕਿਉਂਕਿ ਮਾਹੌਲ ਓਵਰਆਲ ਦੇਸ਼ ਦਾ ਤਾਂ ਸਭ ਨੂੰ ਦੀਂਦਾ, ਜੱਜਜ ਨੂੰ ਵੀ ਦੀਂਦਾ ਤੇ ਬਾਕੀ ਲੋਕਾਂ ਨੂੰ ਵੀ ਦੀਂਦਾ ਜਿਹੋ ਜਿਹਾ ਮਾਹੌਲ।
ਨਾ ਜੀ।
ਹੁਣ ਫਿਰ ਖੈਰ ਦੇਖਿਆ ਜਾਣਾ ਚਾਹੀਦਾ, ਹੋ ਸਕਦਾ ਅੱਜ ਚੇਅਰਮੈਨ ਮਨੋਜ ਤ੍ਰਿਪਾਠੀ ਜਿਹੜੇ ਨੇ ਉਹ ਹਲਫਨਾਮਾ ਦੇ ਦੇਣ ਕਿ ਮੇਰੇ ਨਾਲ ਹੋਇਆ, ਫਿਰ ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਨੋਟਿਸ ਹੋਏਗਾ, ਪੰਜਾਬ ਪੁਲਿਸ ਨੂੰ, ਉਹ ਆਪਣਾ ਜਵਾਬਨਾਮਾ ਪੇਸ਼ ਕਰਨਗੇ। ਕੁਝ ਟਾਈਮ ਤਾਂ ਲੱਗੂਗਾ ਹੀ ਇਹਨੂੰ, ਇਸ ਸਾਰੇ ਮਾਮਲੇ ਨੂੰ, ਇੰਨੇ ਨੂੰ ਇਹ ਸ਼ਾਇਦ ਸੁਪਰੀਮ ਕੋਰਟ ਜਾਣਗੇ ਜੋ ਵੀ ਕਰਨਗੇ। ਤੇ ਪਰ ਜਿਹੜਾ ਤਰੀਕਾਕਾਰ ਸੀ ਉਹਨੇ ਥੋੜਾ ਜਿਹਾ ਟੈਂਸ ਉਹ ਕੀਤਾ, ਜਿਵੇਂ ਹਰਿਆਣੇ ਦੇ ਚੀਫ ਮਿਨਿਸਟਰ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜੀ ਇਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ, ਜਬਰੀ ਪਾਣੀ ਰੋਕਣ ਦਾ ਤਰੀਕਾ ਹੈ। ਉਹ ਸਾਰਾ ਮਾਮਲਾ ਜਿਹੜਾ ਲਗਾਤਾਰ ਚੱਲ ਰਿਹਾ, ਪਰ ਪਾਣੀ ਦਾ ਮੁੱਦਾ ਅਜੇ ਮੁੱਕਿਆ ਨਹੀਂ ਹੈ। ਇਹ ਮੁੱਦਾ ਵੀ ਸਗੋਂ ਟਕਰਾਅ ਦਾ ਸਾਧਨ ਬਣ ਗਿਆ। ਇਹ ਟਕਰਾਅ ਦਾ ਸਾਧਨ ਸਰਕਾਰਾਂ 'ਚ ਹੀ ਰਹੇ ਉਹ ਅਲੱਗ ਹੈ, ਪਰ ਲੋਕਾਂ 'ਚ ਨਹੀਂ ਬਣਨਾ ਚਾਹੀਦਾ। ਲੋਕ ਪੰਜਾਬ ਤੇ ਹਰਿਆਣੇ ਦੇ, ਇਹਨਾਂ ਨੂੰ ਸੋਚਣਾ ਚਾਹੀਦਾ ਕਿ ਮਾਮਲੇ ਸਰਕਾਰਾਂ ਆਪੋ ਆਪਣੀ ਪੋਲਿਟਿਕਸ ਲਈ ਕਈ ਵਾਰ ਜ਼ਿਆਦਾ ਖੇਡਦੀਆਂ ਨੇ ਲੋਕਾਂ ਦੀ ਲੋੜ ਤੋਂ ਜ਼ਿਆਦਾ, ਨਹੀਂ ਤਾਂ ਐਡਾ ਉਭਾਰਨ ਦੀ ਲੋੜ ਨਹੀਂ ਸੀ, ਇਹ ਤੋਂ ਪਹਿਲਾਂ ਹੀ ਕੋਈ ਨਾ ਕੋਈ ਹੱਲ ਹੋ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਹੂੰ ਹੂੰ ਜ਼ਿਆਦਾ। ਹੂੰ
ਔਰ ਸ਼ਾਇਦ ਗਵਰਨਮੈਂਟ ਆਫ india we advice ਕਰਦੇ ਆ ਇਸ ਸਮੇਂ ਦੋਨਾਂ ਨੂੰ ਕੁਛ ਨਾ ਕੁਛ ਕਿ ਉਧਰ ਮਾਮਲਾ ਫਸਦਾ ਵੱਡਾ ਜਾ ਰਿਹਾ, ਇਸ ਲਈ ਪੰਜਾਬ ਹਰਿਆਣਾ ਇਹਨਾਂ ਦੇ ਬੰਦੇ ਫੌਜ 'ਚ ਵੀ ਜ਼ਿਆਦਾ ਨੇ। ਇੱਕ ਸੈਂਟੀਮੈਂਟ ਦੀ ਵੀ ਗੱਲ ਹੁੰਦੀ ਹੈ ਕਿ ਜੇ ਇੱਕ ਪਾਸੇ ਤੁਸੀਂ ਉਹਨਾਂ ਨੂੰ ਲੱਗੀ ਜਾਵੇ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ, ਤਾਂ ਅੱਗੇ ਜਾ ਕੇ ਜਿਹੜੀ ਸਪਿਰਿਟ ਦੇ ਨਾਲ ਲੜਨਾ ਹੁੰਦਾ ਬੰਦਿਆਂ ਨੇ ਜਾਂ ਬਾਕੀ ਦੀਆਂ ਚੀਜ਼ਾਂ ਉਹ ਨਹੀਂ ਹੁੰਦੀਆਂ। ਪੰਜਾਬ ਦੇ ਵਿੱਚ ਤਾਂ ਵੈਸੇ ਵੀ ਲੜਾਈ ਦੇ ਪੱਖੀ ਘੱਟੋ ਘੱਟ ਕੋਈ ਮਾਹੌਲ ਇਹੋ ਜਿਹਾ ਨਹੀਂ ਹੈ ਕਿ ਜੀ ਹਾਂ ਜ਼ਰੂਰ ਹੋਣੀ ਚਾਹੀਦੀ ਹੈ। ਭਾਵੇਂ ਜਦੋਂ ਗੱਲ ਪਈ ਗਈ ਤਾਂ ਲੜਦੇ ਨੇ ਲੋਕ, ਉਹ ਕੋਈ ਇਹੋ ਜਿਹੀ ਗੱਲ ਨਹੀਂ ਹੈ, ਉਹ ਲੜਨਾ ਇੱਕ ਅਲੱਗ ਤਰ੍ਹਾਂ ਦੀ ਗੱਲ ਹੁੰਦੀ ਹੈ, ਉਹ ਤਾਂ ਫਿਰ ਜ਼ਿੰਮੇਵਾਰੀ ਦੀ ਗੱਲ ਹੁੰਦੀ ਹੈ ਕਿ ਦੇਸ਼ ਹੈ, ਦੇਸ਼ 'ਚ ਤੁਸੀਂ ਜ਼ਿੰਮੇਵਾਰ ਹੋ, ਤੁਹਾਡੀ ਵੀ ਜ਼ਿੰਮੇਵਾਰੀ ਹੈ ਲੜਨਾ।
ਹੂੰ ਹੂੰ
ਇੱਕ ਹੁੰਦਾ ਮਨੋਂ ਤਨੋਂ ਲੜਨਾ ਵੀ ਭਾਈ ਹਾਂ ਉਹਦੇ ਉਹਨੂੰ ਬਿਲਕੁਲ ਵਾਜਬ ਲੱਗਦੀ ਹੈ ਵੀ ਇਹ ਸਾਡੇ ਨਾਲ,
ਇੱਕ ਗਲ ਪਈ ਲੜਾਈ ਲੜਨੀ ਹੈ, ਇੱਕ ਆਪ ਚਾਹ ਕੇ ਲੜਾਈ ਲੜਨੀ ਹੈ, ਫਰਕ ਹੁੰਦਾ।
ਹਾਂ ਹਾਂ ਉਹ ਗੱਲਾਂ ਦਾ ਜਿਹੜਾ ਫਰਕ ਤਾਂ ਹੁੰਦਾ।
ਹੂੰ
ਪਰ ਇਹੋ ਜਿਹੇ ਮਾਹੌਲ 'ਚ ਗਵਰਨਮੈਂਟ ਆਫ india ਨੂੰ ਭੂਮਿਕਾ ਨਿਭਾਉਣੀ ਚਾਹੀਦੀ ਹੈ। ਉਹ ਹਰਿਆਣੇ ਵਾਲਿਆਂ ਨੂੰ ਵੀ ਸੱਦ ਲੈਣ, ਪੰਜਾਬ ਵਾਲਿਆਂ ਨੂੰ ਵੀ ਸੱਦ ਲੈਣ, ਇੱਕ ਗੱਲ ਕਰ ਲੈਣ ਵੀ ਅਜੇ ਇਹਨੂੰ ਫਾਰ the timing temporary ਰੋਕੋ ਤੇ ਆਪਾਂ ਬਾਅਦ ਚ ਨਜਿੱਠ ਲਾਂਗੇ ਆਪਣਾ ਮਾਮਲਾ, ਅਜੇ ਪਹਿਲਾਂ ਬਾਹਰ ਜਿਹੜਾ ਰੌਲਾ ਪੈ ਰਿਹਾ ਉਹਦੇ ਨਾਲ ਨਜਿੱਠ ਲਈਏ ਜੋ ਵੀ।
ਮਤਲਬ ਅੱਜ ਦੀ ਕੈਬਨਿਟ ਦੇ ਵਿੱਚ ਪਾਣੀਆਂ ਦੇ ਮਸਲੇ ਨੂੰ ਲੈ ਕੇ ਵੀ ਤੇ ਇਸ ਜੰਗ ਦੇ ਮਾਹੌਲ ਦੇ ਵਿੱਚ ਪੰਜਾਬ ਦੇ ਸੁਰੱਖਿਆ ਪਹਿਲੂ ਦੇ ਮਸਲੇ ਨੂੰ ਵੀ, ਇਹਨਾਂ ਨੂੰ ਵੀ ਵਾਚਿਆ ਜਾਊਗਾ ਫਿਰ ਤਾਂ।
ਹਾਂ, ਇਹਨਾਂ ਨੂੰ ਵਾਚਿਆ ਜਾਊਗਾ। ਕੁਝ ਹੋਰ ਮਾਮਲੇ ਵੀ ਸ਼ਾਇਦ ਉਹਨਾਂ ਨੇ ਡਿਸਕਸ ਕਰਨੇ ਹੋਣ, ਉਹ ਇੱਕ ਅਲੱਗ ਤਰੀਕੇ ਦੀ ਗੱਲ ਹੈ।
ਹੂੰ
ਔਰ ਬਿਲਕੁਲ ਐਮਰਜੈਂਸੀ ਤੇ ਦੋ ਮਾਮਲੇ ਖੜੇ ਹੀ ਨੇ ਤੁਰੰਤ ਜਿਹੜੇ ਜਿਨ੍ਹਾਂ ਤੇ ਗੱਲ ਹੋਣੀ ਬਣਦੀ।
ਹੂੰ ਚਲੋ ਅਸੀਂ ਦਰਸ਼ਕਾਂ ਨੂੰ ਦੱਸ ਦਈਏ ਕਿ ਲਗਭਗ ਮੈਡੀਕਲ ਟੀਮਾਂ ਨੂੰ, ਸਾਰਿਆਂ ਨੂੰ, ਪੁਲਿਸ ਵਾਲਿਆਂ ਨੂੰ, ਉਹਨਾਂ ਦੀ ਸਾਰਿਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਔਰ ਸਾਰੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਕਿ ਕੁਝ ਵੀ ਅਣਸੁਖਾਵਾਂ ਜੇ ਵਾਪਰੇ ਉਹਦੀ ਤਿਆਰੀ ਕਰੀਏ। ਮੈਂ ਜਾਂਦੇ ਜਾਂਦੇ ਸਰਦਾਰ ਹਮੀਰ ਸਿੰਘ ਜੀ ਜਾਣਨਾ ਚਾਹੁੰਦਾ ਕਿ ਉਹ ਜਿਹੜੇ ਇਲਾਹਾਬਾਦ ਵਾਲੇ ਜੱਜ ਦੇ ਘਰੋਂ ਨੋਟ ਮਿਲਣ ਵਾਲੀਆਂ ਕੁਝ ਵੀਡੀਓ, ਘਰਾਂ ਦੇ ਆਲੇ ਦੁਆਲੇ ਬੋਰੀਆਂ ਵਾਲੀਆਂ ਵੀਡੀਓ, ਖਿਲਰੇ ਨੋਟ, ਸੜੇ ਨੋਟ, ਉਹ ਸਾਰੀ ਪ੍ਰਕਿਰਿਆ ਸੀ, ਉਹ ਹੁਣ ਕਹਿੰਦੇ ਸਾਬਤ ਹੋਣ ਤੋਂ ਬਾਅਦ ਚੀਫ ਜਸਟਿਸ ਸਾਹਿਬ ਨੇ ਕੋਈ ਸਖਤ ਫੈਸਲਾ ਲਿਆ ਜੀ?
ਬਿਲਕੁਲ, ਉਹ ਜਿਹੜੇ ਜਸਟਿਸ ਜਸਵੰਤ ਵਰਮਾ ਸੀਗੇ ਇੱਕ ਇਲਾਹਾਬਾਦ ਹਾਈ ਕੋਰਟ ਦੇ ਜੱਜ, ਉਹਨਾਂ ਦੇ ਅੱਗ ਲੱਗ ਗਈ ਤੇ ਅੱਗ ਲੱਗਣ ਤੋਂ ਬਾਅਦ ਉਹ ਗੱਲ ਸਾਹਮਣੇ ਆਈ, ਕਹਿੰਦੇ ਅੱਧ ਜਲੇ ਨੋਟਾਂ ਦੀਆਂ ਗੱਠੀਆਂ ਬਹੁਤ ਦਿਖਾਈ ਦਿੰਦੀਆਂ ਨੇ ਕਰੋੜਾਂ ਦੀ ਰੁਪਏ ਦੇ ਵਿੱਚ, ਇਹ ਆਈਆਂ ਕਿੱਥੋਂ?
ਹੂੰ
ਜਦੋਂ ਆਈਆਂ ਕਿੱਥੋਂ ਦਾ ਸਵਾਲ ਆਇਆ ਤਾਂ ਉਹਦੀ investigation start, F I R ਹੋ ਗਈ ਤੇ ਇਨਵੈਸਟੀਗੇਸ਼ਨ ਹੋਣੀ ਸੀ। ਉਹਨਾਂ ਦਿਨਾਂ 'ਚ ਇਹ ਮਾਮਲਾ ਫਿਰ ਜਿਹੜਾ ਚੀਫ ਜਸਟਿਸ ਸੀਗਾ ਇਲਾਹਾਬਾਦ ਹਾਈ ਕੋਰਟ ਦਾ, ਉਹਨੇ ਲਿਖ ਕੇ ਚੀਫ ਜਸਟਿਸ ਆਫ india ਨੂੰ ਭੇਜਿਆ, ਕਿਉਂਕਿ ਓਵਰਆਲ ਕੰਮ ਤਾਂ ਉੱਥੇ ਉਹੀ ਕਰ ਸਕਦੇ। ਉਹਨਾਂ ਨੇ ਕਾਲਜੀਅਮ ਦੀ ਮੀਟਿੰਗ ਬੁਲਾਈ, ਕਾਲਜੀਅਮ ਦੀ ਮੀਟਿੰਗ ਬੁਲਾ ਕੇ ਇਹ ਕਿਹਾ ਗਿਆ ਕਿ ਉਹਨਾਂ ਨੂੰ ਪਹਿਲਾਂ ਤਾਂ ਇਹ ਜਿਹੜੇ ਜੱਜ ਸਾਹਿਬ ਸੀਗੇ, ਇਹ ਦਿੱਲੀ ਜਿਹੜੇ ਨੋਟ ਮਿਲੇ ਨੇ ਇਹ ਦਿੱਲੀ ਹਾਈ ਕੋਰਟ 'ਚ ਸੀਗੇ ਉਸ ਸਮੇਂ। ਪੁਰਾਤ ਪਹਿਲਾਂ ਇਹ ਸ਼ੁਰੂਆਤ 'ਚ ਇਲਾਹਾਬਾਦ ਹਾਈ ਕੋਰਟ ਸੀਗੇ, ਫਿਰ ਇਹਨਾਂ ਨੂੰ ਇਲਾਹਾਬਾਦ ਦੁਬਾਰਾ ਭੇਜ ਦਿੱਤਾ ਗਿਆ। ਇਹ ਗੱਲ ਤੇ ਵੀ ਰੌਲਾ ਪਿਆ ਸੀਗਾ ਕਿ ਫਿਰ ਜੇ ਐਡਾ ਹੀ ਕਰਪਟ ਹੈ ਤਾਂ ਇਲਾਹਾਬਾਦ ਕੀ ਕਰਨਾ, ਉੱਥੇ ਵੀ ਤਾਂ ਹੀ ਕਰੂਗਾ ਫਿਰ, ਤੇ ਉੱਥੇ ਕਿਉਂ ਭੇਜਿਆ ਜਾਵੇ। ਪਰ ਨਾਲ ਦੀ ਨਾਲ ਇੱਕ ਗੱਲ ਹੋਰ ਕਰਤੀ ਸੀ ਮੁੱਢਲੇ ਤੌਰ ਦੇ ਉੱਤੇ ਕਿ ਇਹ ਕੋਈ ਮੁਕੱਦਮਾ ਨਹੀਂ ਸੁਣ ਸਕਣਗੇ ਜਿੰਨਾ ਚਿਰ ਜਾਂਚ ਚੱਲ ਰਹੀ ਹੈ। ਤੇ ਇਸੇ ਤਰ੍ਹਾਂ ਤਿੰਨ ਮੈਂਬਰੀ ਇੱਕ ਕਮੇਟੀ ਬਣਾਤੀ ਸੀ, ਤਿੰਨ ਸੀਨੀਅਰ, ਦੋ ਚੀਫ ਜਸਟਿਸ ਸੀ ਅਲੱਗ-ਅਲੱਗ ਹਾਈ ਕੋਰਟਾਂ ਦੇ, ਇੱਕ ਹੋਰ ਜੱਜ ਦੀ ਅਗਵਾਈ ਦੇ ਵਿੱਚ ਇਹਦੀ ਜਾਂਚ ਕਰਨੀ ਸੀ। ਉਹ ਤਿੰਨ ਮੈਂਬਰੀ ਕਮੇਟੀ ਨੇ ਰਿਪੋਰਟ ਦਿੱਤੀ ਚੀਫ ਜਸਟਿਸ ਆਫ india ਨੂੰ। ਇਹਦਾ ਮਤਲਬ ਉਹ ਸਾਬਤ ਕਰਦੀ ਹੋਣੀ ਹੈ ਰਿਪੋਰਟ ਇਹ ਗੱਲ ਕਿ ਵਾਕਈ ਇਹਦਾ ਜਿਹੜਾ ਇੱਕ ਕੰਡਕਟ ਹੈ ਜਾਂ ਕਿਰਦਾਰ ਹੈ ਜਾਂ ਕਰਪਸ਼ਨ ਦੇ ਮਾਮਲੇ 'ਚ ਸਾਰੀਆਂ ਚੀਜ਼ਾਂ ਨੇ ਇਹ ਇਸ ਲੈਵਲ ਤੇ ਹੋਈਆਂ ਨੇ। ਇਸੇ ਕਰਕੇ ਉਸੇ ਰਿਪੋਰਟ ਨੂੰ ਆਧਾਰ ਬਣਾ ਕੇ ਚੀਫ ਜਸਟਿਸ ਨੇ ਆਪਣੀ ਸਿਫਾਰਸ਼ ਨਾਲ ਲਾ ਕੇ, ਰਿਕਮੈਂਡੇਸ਼ਨ ਨਾਲ ਲਾ ਕੇ ਪ੍ਰੈਜ਼ੀਡੈਂਟ ਆਫ india ਨੂੰ, ਰਾਸ਼ਟਰਪਤੀ ਨੂੰ ਤੇ ਪ੍ਰਾਈਮ ਮਿਨਿਸਟਰ ਨੂੰ ਭੇਜਤਾ ਕਿ ਇਹ ਜੱਜ ਨੂੰ ਰਿਮੂਵ ਕੀਤਾ ਜਾਵੇ, ਹਟਾ ਦਿੱਤਾ ਜਾਵੇ ਆਪਣੇ ਅਹੁਦੇ ਤੋਂ। ਔਰ ਹੁਣ ਸਵਾਲ ਇਹ ਹੈ ਵੀ ਪਤਾ ਨਹੀਂ ਟੈਕਨੀਕਲੀ ਹਜੇ ਮੇਰੇ ਦਿਮਾਗ 'ਚ ਨਹੀਂ, ਇਹ ਐਵੇਂ ਹਟਾ ਦੇਣਗੇ ਜਾਂ ਕਿਉਂਕਿ ਜਿਹੜੇ ਵੀ ਜੱਜ ਨੂੰ ਹਟਾਉਣਾ ਹੁੰਦਾ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਨੂੰ, ਉੱਥੇ ਇੰਪੀਚਮੈਂਟ ਦਾ ਮੁਕੱਦਮਾ ਚੱਲਦਾ, ਉਹਨੂੰ ਹਟਾ ਦਿੰਦੇ ਨੇ ਜਿਹੜੇ ਟੈਕਨੀਕਲੀ ਤਾਂ ਪਾਰਲੀਮੈਂਟ ਦੇ ਵਿੱਚ ਉਹਦੇ ਤੇ ਮੁਕੱਦਮਾ ਚਲਾ ਕੇ ਬਹੁ ਗਿਣਤੀ ਦੇ ਨਾਲ ਹਟਾਇਆ ਜਾ ਸਕਦਾ ਹੈ।
ਹੂੰ ਹੂੰ
ਹੁਣ ਇਹ ਅਗਲਾ ਸਟੈਪ ਪ੍ਰਾਈਮ ਮਿਨਿਸਟਰ ਜਾਂ ਬਾਕੀ, ਕਿਉਂਕਿ ਮੇਰੇ ਯਾਦ ਹੈ ਇੱਕ ਵਾਰ ਇੱਕੋ ਜੱਜ ਤੇ ਚੱਲਿਆ ਸੀਗਾ, ਜਸਟਿਸ ਰਾਮਾਸਵਾਮੀ ਤੇ ਸੀਗੇ ਸ਼ਾਇਦ ਉਹ, ਔਰ ਪਾਰਲੀਮੈਂਟ ਦੇ ਵਿੱਚ ਉੱਥੇ ਡਿਸਕਸ ਵੀ ਹੁੰਦੀ ਰਹੀ, ਪਰ ਵੋਟਾਂ ਤੋਂ ਪਹਿਲਾਂ ਉਹ ਫਿਰ ਹੱਲ ਕਰ ਲਿਆ। ਵੋਟਾਂ ਤੋਂ ਪਹਿਲਾਂ ਉਹ ਕਹਿੰਦੇ ਚੱਲ ਛੱਡੋ, ਉਹ ਵੀ ਨਹੀਂ ਸਿਰੇ ਚੜਿਆ ਸੀਗਾ ਤੇ ਉਹਨਾਂ ਨੂੰ ਪਤਾ ਨਹੀਂ ਗਲਤੀ ਗੁਲਤੀ ਬਣਾ ਕੇ ਜੋ ਵੀ ਤਰੀਕੇ ਦੇ ਨਾਲ ਉਹਨੂੰ ਛੱਡਤਾ ਸੀ, ਮਤਲਬ ਵਾਪਸ ਉਸ ਨੇ ਆਪੇ ਰਿਜ਼ਾਈਨ ਕਰਨ ਲਈ ਕਹਿਤਾ ਸੀ। ਹੁਣ ਇਹ ਕੀ ਅਸੀਂ ਇਹੋ ਜਿਹਾ ਕੋਈ ਮੁਕੱਦਮਾ ਦੇਖਾਂਗੇ ਜਿਹੜਾ ਪਾਰਲੀਮੈਂਟ ਦੇ ਵਿੱਚ ਇਹ ਵੀ ਚੱਲਦਾ ਹੋਊਗਾ ਕਿ ਇਸ ਜੱਜ ਨੂੰ ਇਸ ਕਰਕੇ ਹਟਾਇਆ ਜਾ ਰਿਹਾ ਕਿ ਆਹ ਮਾਮਲੇ ਨੇ, ਜਾਂ ਫਿਰ ਜੱਜ ਨੂੰ ਕਹਿ ਦਿੱਤਾ ਜਾਏਗਾ ਉਸੇ ਤਰੀਕੇ ਨਾਲ ਵੀ ਤੂੰ ਆਪੇ ਅਸਤੀਫਾ ਦੇ ਦੇ ਤੇ ਉਹ ਪ੍ਰਵਾਨ ਹੋ ਜਾਏਗਾ, ਤਾਂ ਉਹ ਇੱਕ ਅਲੱਗ ਗੱਲ ਹੈ।
ਹੂੰ ਹੂੰ
ਇਹ ਜ਼ਰੂਰ ਨਵਾਂ ਕੇਸ ਹੋਏਗਾ ਨਵੀਂ ਜਨਰੇਸ਼ਨ ਦੇ ਸਾਹਮਣੇ ਤੇ ਨਵੇਂ ਲੋਕਾਂ ਦੇ ਸਾਹਮਣੇ ਕਿ ਜੱਜ ਕਿਵੇਂ ਹਟਾਇਆ ਜਾਂਦਾ। ਇਸ ਲਈ ਜੱਜਾਂ ਨੂੰ ਇਹ ਇਮਿਊਨਿਟੀ ਦਿੱਤੀ ਤਾਂ ਇਸ ਕਰਕੇ ਗਈ ਹੈ ਕਿ ਉਹ ਇੰਡੀਪੈਂਡੈਂਟ ਕੰਮ ਕਰਨ, ਬਿਨਾਂ ਦਬਾਅ ਤੋਂ ਕੰਮ ਕਰਨ, ਕੋਈ ਸਰਕਾਰ ਨਾ ਹਟਾ ਸਕੇ, ਕੋਈ ਹੋਰ ਨਾ ਹਟਾ ਸਕੇ। ਪਰ ਜੇ ਹੁਣ ਜੱਜ ਹੀ ਇੱਧਰ ਨੂੰ ਜਾਣ ਲੱਗੇ ਤਾਂ ਉਸ ਤੋਂ ਬਾਅਦ ਦਾ ਮਾਮਲਾ ਫਿਰ ਕੀ ਹੈ ਤੇ ਭਾਵੇਂ ਔਖਾ ਰਸਤਾ ਹੈ, ਪਰ ਉਹ ਔਖਾ ਰਸਤਾ ਇੱਕ ਵਾਰ ਅਜਮਾਉਣਾ ਜ਼ਰੂਰ ਚਾਹੀਦਾ ਦੇਸ਼ ਦੀ ਪਾਰਲੀਮੈਂਟ ਨੂੰ। ਜੇ ਉਹ ਬਿਨਾਂ ਅਜਮਾਏ ਚਲਾ ਜਾਂਦਾ, ਅਗਲਾ ਕਹਿੰਦਾ ਯਾਰ ਇਹ ਤਾਂ ਫਿਰ ਕੋਈ ਫਾਇਦਾ ਹੀ ਨਹੀਂ ਹੈ, ਕੋਈ ਸਿਸਟਮ ਹੈ ਹੀ ਨਹੀਂ ਇੱਥੇ ਤਾਂ, ਹਟਾਏ ਦਾ ਜੋ ਵੀ ਮਰਜ਼ੀ।
ਬਿਲਕੁਲ ਬਿਲਕੁਲ ਬਿਲਕੁਲ। ਚਲੋ, ਬਹੁਤ ਸ਼ੁਕਰੀਆ ਜੀ, ਤੁਸੀਂ ਬੜੀ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ। ਇਸ ਤਣਾਅ ਦੇ ਮਾਹੌਲ 'ਚ, ਜੰਗ ਦੇ ਮਾਹੌਲ 'ਚ ਜੇ ਅਮਨ ਦੀ ਹਵਾ ਵਗਦੀ ਰਹੇ ਤੇ ਰੱਬ ਖੈਰ ਕਰੇ। ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।